ਸਤਿ ਸ੍ਰੀ ਅਕਾਲ ਦੋਸਤੋ, ਮੈਂ Jagjeet Bathinde ala, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਲੈ ਦਰਸ਼ਕੋ, ਅੱਜ ਤੁਹਾਨੂੰ ਅਜਿਹਾ ਫਾਰਮ ਵਿਜ਼ਿਟ ਕਰਾਉਣਾ ਹੈ ਜਿਹਦੇ ਵਿੱਚ ਕਾਫੀ ਚੰਗੇ ਟੌਪ ਦੇ ਨਗੀਨੇ ਆ। ਜਿਹੜੇ ਵੀ ਭਰਾਵਾਂ ਨੂੰ ਵੀਡੀਓ ਚੰਗੀਆਂ ਲੱਗਦੀਆਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਵੀ ਕਰਿਆ ਕਰੋ, ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਬਹੁਤ ਜ਼ਿਆਦਾ ਮਿਹਨਤੀ ਆ ਭਰਾ, ਕਿਸੇ ਤਰ੍ਹਾਂ ਦਾ ਕੋਈ ਵੀ ਲੇਬਰ ਵਾਲਾ ਬੰਦਾ ਨਹੀਂ ਰੱਖਿਆ। ਦੋਨਾਂ ਮੀਆਂ ਬੀਬੀ ਨੇ ਰਲ ਕੇ ਬਹੁਤ ਵਧੀਆ ਕਾਰੋਬਾਰ ਚਲਾਇਆ ਹੈ। ਪਹਿਲਾਂ ਵੀਰ ਦੀ ਲਾਈਨ ਦੀ ਗੱਲ ਕਰ ਲਈਏ ਤਾਂ ਡਰਾਈਵਰੀ ਲਾਈਨ ਵਾਲੇ ਪਾਸੇ ਸੀ ਵੀਰ, ਤੇ ਹੁਣ ਕਾਫੀ ਲੰਬੇ ਸਮੇਂ ਤੋਂ ਵੀਰ ਨੇ ਜਿਹੜਾ ਅਹ, ਮ, ਚੰਗੇ ਨਗੀਨਿਆਂ ਦਾ, ਚੰਗੇ ਜਾਨਵਰਾਂ ਦਾ ਕਾਰੋਬਾਰ ਸਟਾਰਟ ਕੀਤਾ। ਗੱਲਬਾਤ ਤੁਹਾਡੀ ਵੀਰ ਨਾਲ ਕਰਾਵਾਂਗੇ। ਸਭ ਤੋਂ ਪਹਿਲਾਂ ਫਾਰਮ ਕਹਿਣਾ ਕੈਮਰਾਮੈਨ ਨੂੰ, ਫਾਰਮ ਵਿਜ਼ਿਟ ਕਰਾ ਦਿਓ। ਬਹੁਤ ਘੱਟ ਜਗ੍ਹਾ ਦੇ ਵਿੱਚ ਬਹੁਤ ਸੋਹਣੇ ਸੁਚੱਜੇ ਢੰਗ ਨਾਲ ਵੀਰ ਵਰਗਿਆਂ ਨੇ ਜਿਹੜਾ ਸੈਟਅਪ ਹੈ ਉਹ ਬਣਾਇਆ ਪਿਆ। ਲੈ ਦਰਸ਼ਕੋ, ਗੱਲਬਾਤ ਤੁਹਾਡੀ ਵੀਰ ਵਰਗਿਆਂ ਨਾਲ ਕਰਾਉਣੇ ਆ, ਭੈਣ ਵਰਗਿਆਂ ਨਾਲ ਕਰਾਉਣੇ ਆ, ਜਿਹੜੇ ਅਣਥੱਕ ਮਿਹਨਤ ਕਰਕੇ ਇਸ ਲਾਈਨ ਵਾਲੇ ਪਾਸੇ ਆਏ, ਤੇ ਇਸ ਵੀਡੀਓ ਤੋਂ ਕਾਫੀ ਕੁਝ ਸਿੱਖਣ ਨੂੰ ਮਿਲੂਗਾ। ਜਿਹੜੀਆਂ ਵੀ ਭੈਣਾਂ ਕੋਲੇ ਕੋਈ ਜਗ੍ਹਾ ਹੈ ਜਾਂ ਕੋਈ ਘਰ ਕਿਸੇ ਦਾ ਖੁੱਲ੍ਹਾ ਤੇ ਕਾਰੋਬਾਰ ਕਰਨਾ ਚਾਹੁੰਦੀਆਂ, ਤਾਂ ਕੱਲੀ ਕੱਲੀ ਗੱਲਬਾਤ ਵੀਰ ਵਰਗਿਆਂ ਨਾਲ, ਸਾਡੀ ਭੈਣ ਵਰਗਿਆਂ ਨਾਲ ਕਰਾਂਗੇ ਤੇ ਹਰ ਇੱਕ ਐਂਗਲ ਤੋਂ ਤੁਹਾਨੂੰ ਫਾਰਮ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਲੈ ਦਰਸ਼ਕੋ, ਗੱਲਬਾਤ ਵੀ ਵੀਰ ਵਰਗਿਆਂ ਨਾਲ ਕਰਦੇ ਆ, ਨਾਲ ਦੀ ਨਾਲ ਤੁਹਾਨੂੰ ਫਾਰਮ ਵੀ ਵਿਜ਼ਿਟ ਕਰਾਵਾਂਗੇ। ਮੇਰੇ ਵੱਲੋਂ ਜੀ ਆਪ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਠੀਕ ਹੈ, ਵਧੀਆ।
ਜੀ, ਸਭ ਤੋਂ ਪਹਿਲਾਂ ਬਾਈ ਜੀ ਦਰਸ਼ਕਾਂ ਨੂੰ ਆਪਣਾ ਨਾਮ ਤੇ ਆਪਣੀ ਲੋਕੇਸ਼ਨ ਦੱਸੋ।
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਪਿੰਡ ਨੰਗਲ ਖੁਰਦ, ਜ਼ਿਲ੍ਹਾ ਮਾਨਸਾ ਜੀ।
ਜੀ। ਜੀ।
ਹਾਂਜੀ।
ਬਲਜਿੰਦਰ ਬਾਈ, ਪਸ਼ੂਆਂ ਵਾਲਾ ਕਾਰੋਬਾਰ ਹੁਣ ਵੀਡੀਓ ਰਾਹੀਂ ਕਾਫੀ ਭਰਾ ਇਸ ਲਾਈਨ ਵਾਲੇ ਪਾਸੇ ਆ ਰਹੇ ਆ।
ਹਾਂਜੀ।
ਤੁਸੀਂ ਵੀ ਲੰਬਾ ਸਮਾਂ ਡਰਾਈਵਰੀ ਲਾਈਨ ਦੇ ਵਿੱਚ ਰਹੇ।
ਹਾਂਜੀ।
ਫਿਰ ਡਰਾਈਵਰੀ ਲਾਈਨ ਦਾ ਤੇ ਮੱਝਾਂ ਦਾ ਕੋਈ ਮੇਲ ਨਹੀਂ ਬਣਦਾ, ਹਨਾ?
ਹਾਂਜੀ ਹਾਂਜੀ।
ਚੀਜ਼ ਦਾ ਫਰਕ ਬਹੁਤ ਰਹਿ ਗਿਆ।
ਹਾਂਜੀ ਹਾਂਜੀ।
ਕਿਉਂਕਿ ਜਿਹਨੇ ਵੰਨ ਸਵੰਨੇ ਢਾਬਿਆਂ ਦੇ ਖਾਣੇ ਖਾਣੇ ਹੋਣ, ਉਹ ਘਰੇ ਰਹਿਣਾ ਵੀ ਘਰ ਦਾ ਖਾਣਾ ਉਹਨੂੰ ਪਸੰਦ ਨਹੀਂ ਆਉਂਦਾ।
ਹਾਂਜੀ, ਹਾਂਜੀ।
ਇਹ ਵਾਕਈ ਗੱਲਾਂ ਹੈ ਕਿ ਕੋਈ ਗੱਲਬਾਤ ਇਹਦੇ 'ਚ ਕੋਈ ਹੋਰ ਹੈ, ਉਹ ਦਰਸ਼ਕਾਂ ਨਾਲ ਥੋੜੀ ਜਿਹੀ ਆਪਾਂ ਸ਼ੇਅਰ ਕਰੀਏ ਜੀ।
ਨਹੀਂ ਜੀ, ਅਹ ਵੈਸੇ ਮੈਂ ਨਾ ਦੋ ਹਜ਼ਾਰ ਤੋਂ ਡਰਾਈਵਰੀ ਕਰਨੀ ਸ਼ੁਰੂ ਕੀਤੀ ਸੀ ਤੇ ਬਾਈ ਚ ਘਟਾਉਣੀ ਸ਼ੁਰੂ ਕਰਤੀ ਸੀ, ਚੌਵੀ ਚ ਮੈਂ ਡਰਾਈਵਰੀ ਛੱਡਤੀ ਸੀ।
ਜੀ।
ਤੇ ਪਰ ਘਰ ਦਾ ਕੰਮ ਥੋੜਾ ਬਹੁਤਾ ਆਪਾਂ ਕਰਦੇ ਰਹਿੰਦੇ ਸੀਗੇ, ਤੇ ਹੁਣ ਥੋੜੀ ਬਹੁਤੀ ਦਿੱਕਤ ਆਉਣ ਲੱਗੀ, ਥੋੜੀ ਢੂਹੀ ਦੁਖਣ ਲੱਗੀ ਸੀ ਮੇਰੀ। ਤਾਂ ਆਪਾਂ ਇਹ ਸੋਚਿਆ ਸੀ ਵੀ ਆਪਾਂ ਕੰਮ ਛੱਡਣਾ ਕੋਈ, ਤੇ ਕੰਮ ਛੱਡ ਕੇ ਕੋਈ ਨਵਾਂ ਕੰਮ ਸਟਾਰਟ ਕਰਨਾ ਹੈ।
ਹੂੰ।
ਉਹਦੇ ਵਾਸਤੇ ਕਈ ਕੰਮ ਧਿਆਨ ਚ ਲਿਆਂਦੇ, ਜਿਵੇਂ ਖੇਤੀ ਲਿਆਂਦੀ ਜਾਂ ਕੋਈ ਦੁਕਾਨਦਾਰੀ ਜਾਂ ਮੱਝਾਂ ਦਾ ਕਰੀਏ। ਤਾਂ ਮੈਨੂੰ ਮੱਝਾਂ ਦਾ ਲੱਗਿਆ ਜੀ ਵੀ ਇਹ ਆਪੇ ਵਧਣ ਵਾਲਾ ਕੰਮ ਹੈ ਜੀ, ਵੀ ਜਿਵੇਂ ਕਟਰੂ ਇਹਦੇ ਹਰ ਸਾਲ ਵੱਧਦੇ ਨੇ।
ਹੂੰ
ਤਾਂ ਫਿਰ ਮੈਂ ਥੋੜਾ ਬਹੁਤ ਗਰੁੱਪਾਂ ਨਾਲ ਜੁੜਿਆ ਜੀ, ਉੱਥੋਂ ਜਾਣਕਾਰੀ ਲਈ। ਮੇਰੇ ਚਾਚਾ ਜੀ ਦਾ ਬੇਟਾ ਬਲਵੀਰ ਬਾਠ, ਉਹਨਾਂ ਦੇ ਜਾਣਕਾਰੀ ਲਈ। ਇਸ ਤਰ੍ਹਾਂ ਜਾਣਕਾਰੀ ਲੈ ਕੇ ਫਿਰ ਮੈਂ ਦੋ ਹਜ਼ਾਰ ਬਾਈ ਚ ਇੱਕ ਮੱਝ ਲੈ ਕੇ ਆਇਆ ਸੀਗਾ ਜੀ, ਕਿਉਂਕਿ ਮੈਨੂੰ ਚੋਣੀ ਨਹੀਂ ਸੀ ਆਉਂਦੀ। ਤਾਂ ਮੈਂ ਇਹ ਸੋਚਿਆ ਸੀ ਵੀ ਜੇ ਆਪਾਂ ਨੂੰ ਸਹੀ ਰੱਖੂ ਅਹ ਰਿਹਾ ਜੀ ਕੰਮ, ਫਿਰ ਤਾਂ ਆਪਾਂ ਅੱਗੇ ਵਧਾ ਲਾਂਗੇ, ਤੇ ਨਹੀਂ ਫਿਰ ਵੇਚ ਦਿਆਂਗੇ, ਹੋਰ ਕੀ ਹੈ ਜੀ। ਤਾਂ ਉਹ ਫਿਰ ਆਪਾਂ ਨੂੰ ਰਾਸ ਆ ਗਿਆ ਜੀ ਕੰਮ, ਪਰਿਵਾਰ ਦਾ ਸਾਥ ਮਿਲਿਆ, ਤਾਂ ਫਿਰ ਹੌਲੀ ਹੌਲੀ ਵਧਾਉਂਦੇ ਜੀ, ਇੱਕ ਇੱਕ ਕਰਕੇ ਮੱਝਾਂ ਲੈਂਦੇ ਗਏ ਆਪਾਂ।
ਹੂੰ। ਬਲਜਿੰਦਰ, ਫਿਰ ਇਹ ਨਹੀਂ ਡਰ ਸੀਗਾ ਵੀ ਯਾਰ ਧਾਰ ਚੋਣੀ ਨਹੀਂ ਆਉਂਦੀ, ਪਸ਼ੂਆਂ ਬਾਰੇ ਨੌਲੇਜ ਹੈ ਨਹੀਂ ਤੇ ਸਟੈਪ ਆਪਾਂ ਗਲਤ ਨਹੀਂ ਪੱਟੀ ਜਾ ਰਹੇ, ਫਿਰ ਇਹ ਨਹੀਂ ਸੋਚਿਆ?
ਨਹੀਂ, ਸਟੈਪ ਆਪਾਂ ਪਹਿਲੇ ਛੋਟਾ ਪੱਟਿਆ ਸੀਗਾ ਜੀ। ਜਿਵੇਂ ਸਿਆਣੇ ਕਹਿੰਦੇ ਨਹੀਂ, ਚਾਦਰ ਦੇਖ ਕੇ ਪੈਰ ਪਿਛਾਉਂਦਾ ਰਹੋ।
ਹੂੰ ਹੂੰ
ਆਪਾਂ ਇੱਕ ਮੱਝ ਲਿਆਂਦੀ ਸੀ ਇਸੇ ਕਰਕੇ ਜੀ ਵੀ ਮੈਨੂੰ ਧਾਰ ਕੱਢਣੀ ਨਹੀਂ ਸੀ ਆਉਂਦੀ। ਉਹ ਇੱਕ ਸਾਲ ਜਿਹੜਾ ਪੂਰਾ ਸੂਆ ਸੀਗਾ ਜੀ, ਉਹ ਮੈਡਮ ਨੇ ਚੋਇਆ ਜੀ।
ਹੂੰ
ਇਹ ਤਾਂ ਜਦੋਂ ਦੂਜੇ ਸੂਏ ਉਹ ਮੱਝ ਸੂਈ ਹੈ ਜੀ, ਤੇ ਮੈਂ ਕਟਰੂ ਨੂੰ ਚੰਘਾਉਣ ਲੱਗਿਆ ਤਾਂ ਦੇਖਿਆ ਵੀ ਥਣ ਪੋਲੇ ਲੱਗੇ ਮੈਨੂੰ, ਤੇ ਮੈਂ ਕਿਹਾ ਮੈਂ ਵੀ ਧਾਰ ਕੱਢ ਸਕਦਾ। ਇਹ ਕਹਿੰਦੇ ਵੀ ਹੁਣ ਤਾਂ ਪੋਲੀ ਹੈ, ਬਾਅਦ ਚ ਇਹ ਕਰੜੀ ਹੁੰਦੀ ਜਾਊਗੀ, ਜਦੋਂ ਦਿਨ ਪਈ ਦਿਨ ਕਰੜੀ ਹੁੰਦੀ ਜਾਊ।
ਹੂੰ
ਮੈਂ ਕਿਹਾ ਵੀ ਚਲੋ ਉਸ ਹਿਸਾਬ ਨਾਲ ਮੇਰੇ ਹੱਥ ਵੀ ਪੱਕ ਜਾਣਗੇ। ਤਾਂ ਉਹ ਪਹਿਲੇ ਦਿਨ ਤੋਂ ਮੈਂ ਕੱਢਣੀ ਸ਼ੁਰੂ ਕਰਤੀ, ਹੌਲੀ ਹੌਲੀ ਏਦਾਂ ਹੀ ਹੱਥ ਡਿੱਗ ਗਿਆ ਜੀ। ਪਰ ਹੱਥ ਦੁਖਣ ਲੱਗ ਜਾਂਦੇ ਸੀਗੇ, ਸ਼ੁਰੂ ਚ ਹੱਥ ਦੁਖਣ ਲੱਗ ਜਾਂਦੇ ਸੀਗੇ।
ਹੂੰ
ਹੌਲੀ ਹੌਲੀ ਮਤਲਬ ਉਵੇਂ ਪ੍ਰੈਕਟਿਸ ਲਾ ਲਓ ਹੋ ਗਈ, ਤਾਂ ਫਿਰ ਕੋਈ ਪ੍ਰੋਬਲਮ ਨਹੀਂ ਆ ਗਈ। ਫਿਰ ਮੈਂ ਸਾਰੀਆਂ ਮੱਝਾਂ ਦੇ ਵੀ ਕੱਢ ਦਿੰਦਾ ਸੀਗਾ ਜੀ।
ਵਾਹ ਜੀ ਵਾਹ, ਮਾਈਂਡ ਨੂੰ ਤਿਆਰ ਕਰ ਲਿਆ ਵੀ ਹੁਣ ਇਹ ਕੰਮ ਆਪਾਂ ਕਰਨਾ ਹੀ ਕਰਨਾ ਹੈ, ਕਿਉਂਕਿ ਜਦੋਂ ਕਿਸੇ ਚੀਜ਼ ਦਾ ਪਰਫੈਕਟ ਡਿਸੀਜਨ ਲੈ ਲਈਏ ਹਨਾ, ਫਿਰ ਬੰਦਾ ਉਹ ਕਾਰੋਬਾਰ 'ਚ ਸਫਲ ਸਫਲ ਹੈ ਜਿਹੜਾ ਹੋ ਜਾਂਦਾ ਜੀ।
ਕਰਨਾ ਹੀ ਕਰਨਾ ਜੀ। ਹਾਂਜੀ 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 ਹਾਂਜੀ।
ਭੈਣੇ, ਫਿਰ ਜਦੋਂ ਪਹਿਲੀ ਮੱਝ ਲਿਆਂਦੀ, ਵੇਖੋ ਵੀਹ ਇੱਕੀ ਸਾਲ ਤੁਸੀਂ ਦੁੱਧ ਮੁੱਲ ਹੀ ਪੀਤਾ ਹਨਾ, ਪਸ਼ੂਆਂ ਬਾਰੇ ਤੁਹਾਨੂੰ ਵੀ ਭਾਵੇਂ ਦੀ ਪਹਿਲਾਂ ਨੌਲੇਜ ਹੋਵੇ, ਜਦੋਂ ਵੀਹ ਸਾਲ ਦਾ ਗੈਪ ਪੈ ਜੇ ਤਾਂ ਡਰ ਹੁੰਦਾ ਹਨਾ।
ਹਾਂਜੀ। ਹਾਂਜੀ।
ਫਿਰ ਕੀ ਪਲਾਨ ਲਿਆ ਵੀ ਘਰ ਇਹਨਾਂ ਨੂੰ ਆਉਂਦੀ ਨਹੀਂ ਸੀ, ਤੁਸੀਂ ਸੋਚਿਆ ਵੀ ਚਲੋ ਵਧੀਆ ਚਲੇ ਮਹੀਨੇ ਉੱਧਰੋਂ ਪੈਸੇ ਆ ਜਾਂਦੇ ਆ, ਉਹ ਕਾਰੋਬਾਰ ਹੀ ਠੀਕ ਹੈ, ਪਸ਼ੂਆਂ 'ਚ ਕਿੱਧਰ ਪਸ਼ੂ ਹੋਵਾਂਗੇ, ਕਾਫੀ ਭੈਣਾਂ ਇਹ ਕਹਿੰਦੀਆਂ। ਫਿਰ ਕੋਈ ਇਹੋ ਜਿਹੇ ਸਵਾਲ ਰੱਖੇ ਤੁਸੀਂ ਬਾਈ ਸਾਹਮਣੇ ਕਿ ਯੈਸ ਹੀ ਕਰਤੀ?
ਨਹੀਂ, ਅਸੀਂ ਤਾਂ ਜੈਸੀ ਕਰਤੀ ਸੀ।
ਹਾਂ
ਇਹਨਾਂ ਦਾ ਸਾਥ।
ਅਸੀਂ ਪਹਿਲੀ ਵਾਰੀ ਕਹਿੰਦੇ ਉਹ ਬੱਚੇ ਤਿੰਨ ਬੱਚੇ ਸੀਗੇ, ਵੀ ਹੁਣ ਮੁੱਲ ਦੁੱਧ ਤੇ ਫਿਰ ਵਾਰਾ ਨਹੀਂ ਖਾਂਦਾ ਨਾ।
ਜੀ, ਹਾਂ
ਇਸੇ ਕਰਕੇ ਅਸੀਂ ਕਿਹਾ ਵੀ ਚਲ ਇੱਕ ਤਾਂ ਰੱਖਦੇ, ਇੱਕ ਰੱਖ ਕੇ ਦੇਖਦੇ ਹਾਂ ਵੀ ਜੇ ਸਾਨੂੰ ਵਧੀਆ ਲੱਗਿਆ ਤੇ ਅਸੀਂ ਹੋਰ ਗਾਂਹ ਕੰਮ ਕਰਾਂਗੇ।
ਜੀ।
ਹਾਂਜੀ।
ਇਹਦੇ 'ਚ ਬਾਈ ਫਿਰ ਜਦੋਂ ਪਹਿਲੀ ਮੱਝ ਲਈ, ਜ਼ਿਆਦਾਤਰ ਨਵੇਂ ਬੰਦੇ ਨਾਲ ਠੱਗੀਆਂ ਵੱਜਦੀਆਂ, ਪਰ ਪੰਜੇ ਉਂਗਲਾਂ ਇੱਕੋ ਜਿਹੀਆਂ ਵੀ ਨਹੀਂ ਹੁੰਦੀਆਂ, ਸਾਰੀ ਦੁਨੀਆ ਨੂੰ ਵੀ ਨਹੀਂ ਆਪਾਂ ਕਹਿ ਸਕਦੇ ਵੀ ਠੱਗੀਆਂ ਮਾਰਦੇ ਆ, ਸਾਫ ਸੁਥਰਾ ਵਪਾਰ ਵੀ ਕਾਫੀ ਭਰਾ ਕਰਦੇ ਆ।
ਹਾਂਜੀ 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 ਹਾਂਜੀ।
ਫਿਰ ਪਹਿਲੀ ਮੱਝ ਕਿੱਥੋਂ ਲਿਆਂਦੀ, ਜਿਵੇਂ ਕਿਹਾ ਉਵੇਂ ਨਿਬੜਿਆ ਜਾਂ ਕੋਈ ਗੱਲ 'ਚ ਫਰਕ ਰਿਹਾ?
ਨਹੀਂ, ਬਿਲਕੁਲ ਉਵੇਂ ਰਿਹਾ ਜੀ। ਇਹ ਸਾਡੇ ਗਰੁੱਪ ਮੈਂਬਰ ਸੀ, ਐਡਮਿਨ ਸੀਗੇ ਇਕਬਾਲ ਸਿੰਘ ਫੌਜੀ ਬਰਾੜ ਸਾਹਿਬ, ਤੇ ਮੁਕਤਸਰ ਸਾਹਿਬ ਕੋਲੇ ਪਿੰਡ ਹੈ ਜੀ ਉਹਨਾਂ ਦਾ।
ਹੂੰ ਜੀ ਜੀ ਜੀ।
ਉਹਨਾਂ ਤੋਂ ਆਪਾਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਅੰਕਲ ਜੀ ਇੱਦਾਂ ਕਰਕੇ ਮੈਂ ਪਹਿਲੀ ਮੱਝ ਲੈਣੀ ਆ ਵੀ ਮੈਨੂੰ ਮੱਝ ਗਲਤ ਨਾ ਮਿਲ ਜੇ।
ਹੂੰ
ਤਾਂ ਉਹਨਾਂ ਨੇ ਬਹੁਤ ਮੈਨੂੰ ਰੋਕਿਆ, ਕਹਿੰਦੇ ਵੀ ਤੂੰ ਹਜੇ ਦਸ ਵੀਹ ਦਿਨ ਰੁਕ ਜਾ, ਜਦੋਂ ਚੰਗੀ ਮੱਝ ਮਿਲ ਗਈ ਆਪਾਂ ਉਦੋਂ ਲਵਾਂਗੇ। ਤਾਂ ਉਹਨਾਂ ਨੇ ਆਪਦੇ ਪਿੰਡੋਂ ਹੀ ਇੱਕ ਮੱਝ ਮੈਨੂੰ ਚੰਗੀ ਲੱਭ ਕੇ ਦਿੱਤੀ, ਜਿਹੜੀ ਉਹ ਸੈਕਿੰਡ ਨੰਬਰ ਤੇ ਬੈਠੀ ਹੈ ਜੀ।
ਹੂੰ ਹੂੰ
ਤੇ ਉਹ ਸੂਣ ਚ ਵੀ ਦੋ ਦਿਨ ਰਹਿੰਦੀ ਸੀ ਉਦੋਂ।
ਜੀ।
ਤੇ ਪਰ ਮੈਂ ਰਿਕੁਐਸਟ ਕੀਤੀ, ਮੈਂ ਮੇਰੇ ਕੋਲ ਹਜੇ ਜਗ੍ਹਾ ਬਣੀ ਜਾਂਦੀ ਸੀਗੀ ਜਿਹੜੇ ਆਪਾਂ ਪਹਿਲਾਂ ਉਧਰ ਬਣਾਇਆ ਸੀ ਘਰ ਦੇ ਵਿਚਲੇ ਪਾਸੇ ਫਾਰਮ।
ਹੂੰ
ਤਾਂ ਫਿਰ ਅਸੀਂ ਉਹ ਮੱਝ ਲੈ ਕੇ ਆਏ, ਪਰ ਉਹਨਾਂ ਕੋਲ ਇੱਕ ਦਿਨ ਦੀ ਸੂਈ ਆ ਗਈ ਸੀ, ਕੱਟੀ ਹੋ ਗਈ ਸੀ, ਤੇ ਉਨਾਹਠ ਗਿਆਰਾਂ ਦੀ ਕੱਟੀ ਹੈ, ਜਿਹਦੇ ਹੁਣ ਦਿਨ ਪੂਰੇ ਹੈ ਜੀ, ਤਕਰੀਬਨ ਦਸ ਦਿਨਾਂ ਨੂੰ ਉਹ ਵੀ ਸੂਣ ਵਾਲੀ ਹੈ ਹੁਣ ਵਾਹਿਗੁਰੂ ਦੀ ਕਿਰਪਾ ਨਾਲ। ਕਿਉਂਕਿ ਆਪਣੇ ਫਾਰਮ ਨੂੰ ਹੁਣ ਮੰਨ ਕੇ ਚੱਲੋ ਵੀ ਤਿੰਨ ਸਾਲ ਤੇ ਤਿੰਨ ਚਾਰ ਮਹੀਨੇ ਹੋ ਗਏ।
ਜੀ। ਵਾਹ ਜੀ ਵਾਹ। ਕੋਈ ਫਿਰ ਲੇਬਰ ਲੂਬਰ ਵਾਲਾ ਬੰਦਾ ਨਹੀਂ ਰੱਖਿਆ?
ਨਹੀਂ ਜੀ ਨਹੀਂ, ਲੇਬਰ ਵਾਲਾ ਕੋਈ ਨਹੀਂ।
ਕਿੰਨੇ ਜਾਨਵਰ ਹੋ ਗਏ ਟੋਟਲ ਆਪਣੇ ਕੋਲੇ, ਛੋਟੇ ਵੱਡੇ?
ਤੇ ਤੇਰਾਂ ਜਾਨਵਰ ਆ ਜੀ ਸਾਰੇ।
ਤੇਰਾਂ ਜਾਨਵਰ ਹੋ ਗਏ।
ਹਾਂਜੀ।
ਲੈ ਦਰਸ਼ਕੋ, ਨਾਲ ਦੀ ਨਾਲ ਤੁਹਾਨੂੰ ਫਾਰਮ ਵੀ ਵਿਜ਼ਿਟ ਕਰਾਈ ਜਾਂਦਾ ਤੇ ਨਗੀਨੇ ਵੀਰ ਕੋਲੇ ਇੰਨੇ ਕੁ ਚੰਗੇ ਆ ਜਿਹਦਾ ਹਿਸਾਬ ਹੀ ਕੋਈ ਨਹੀਂ।
ਕੀ ਡਾਈਟ ਪਾਉਂਦਾ ਹੈ, ਕਿਸ ਹਿਸਾਬ ਨਾਲ ਮੈਨੇਜ ਕਰਦਾ ਹੈ, ਉਹ ਸਾਰੀ ਗੱਲਬਾਤ ਤੁਸੀਂ ਵੀਰ ਦੇ ਨਾਲ ਵੀ ਕਰਵਾਉਂਦੇ ਰਹਾਂਗੇ।
ਰੀਨਾ ਖੜਾ ਹੋ, ਖੜੋ ਖੜੋ ਖੜਾ ਖੜਾ।
ਪਰ ਮਿਹਨਤ ਬਹੁਤ ਜ਼ਿਆਦਾ ਆ। ਆਪਾਂ ਇਸ ਮੱਝ ਤੋਂ ਸ਼ੁਰੂਆਤ ਕਰ ਲੈਂਦੇ ਆ ਜੀ। ਬਲਜਿੰਦਰ ਬਾਈ, ਆਪਾਂ ਆਹੀ ਮੱਝ ਤੋਂ ਸਟਾਰਟ ਹੈ ਜਿਹੜਾ ਕਰ ਲਈਏ।
ਹਾਂਜੀ, ਇਸੇ ਤੋਂ ਕਰ ਲੈਣੀ ਪਹਿਲੇ ਨੰਬਰ ਤੋਂ।
ਹਾਂ, ਕਿਉਂਕਿ ਤੁਸੀਂ ਬੰਦੇ ਵੀ ਅਣਜਾਣ ਸੀ ਹਨਾ, ਤੇ ਜਾਨਵਰ ਵੀ ਤੁਹਾਡੇ ਫਾਰਮ ਦੇ ਵਿੱਚ ਇੱਕ ਪ੍ਰਦਰਸ਼ਨੀ ਵਾਲੇ ਜਾਨਵਰ ਹੈ ਹਨਾ।
ਹਾਂਜੀ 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 ਹਾਂਜੀ।
ਇਹਦਾ ਕੀ ਡਿਟੇਲ ਆ, ਕਿੰਨਾ ਟਾਈਮ ਲਈ ਨੂੰ ਹੋ ਗਿਆ ਇਹਨੂੰ, ਕਿੰਨੇ ਦੁੱਧ ਦਾ ਰਿਕਾਰਡ ਹੈ, ਕਿੰਨੇ ਟਾਈਮ ਦੀ ਗੱਭਣ ਹੋ ਗਈ ਇਹ?
ਇਹਦਾ ਦੁੱਧ ਦਾ ਰਿਕਾਰਡ ਹੈਗਾ ਜੀ ਪੰਦਰਾਂ ਪੰਦਰਾਂ ਤੋਂ ਥੋੜੀ ਪਲੱਸ ਵਾ ਗਈ ਸੀਗੀ ਜੀ।
ਜੀ।
ਤੇ ਗੱਭਣ ਹੋਈ ਨੂੰ ਇਹਨੂੰ ਹਨਾ ਪਰਸੋਂ ਜੇ ਟੀਕਾ ਭਰਾਉਣਾ ਜੀ ਆਪਾਂ ਇਹ ਹੁਣ ਸੈਂਕਰੋ ਕੀਤੀ ਹੋਈ ਹੈ ਇਹਦੀ, ਤੇ ਸੂਈ ਨੂੰ ਇਹਨੂੰ ਸਹੀ ਤਿੰਨ ਮਹੀਨੇ ਹੋ ਗਏ ਜੀ ਅੱਜ।
ਹੂੰ ਜੀ। ਹੂੰ
ਆਹ ਇਹਦੀ ਕੱਟੀ ਹੈ ਜੀ,
ਜੀ।
ਇਹ ਕੱਟੀ ਆ ਗਈ ਇਹਦੀ ਮਗਰ।
ਹੂੰ
ਚੰਦਰਾ ਬੁੱਲ ਹੈ ਜੀ ਹਰਿਆਣੇ ਦਾ, ਐਚ ਐਸ ਵੀ ਦਾ, ਉਹਦੀ ਕੱਟੀ ਹੈ ਜੀ ਇਹ।
ਜੀ, ਉਹਦੀ ਕੱਟੀ ਆ ਜੀ।
ਹਾਂਜੀ,
ਫਿਰ ਕਿੰਨਾ ਟਾਈਮ ਦੁੱਧ ਪਹਿਲਾਂ ਛੱਡ ਦਿੰਦੇ ਹੋ?
ਘੱਟੋ ਘੱਟ ਢਾਈ ਮਹੀਨੇ ਜੀ
ਢਾਈ ਮਹੀਨੇ ਪਹਿਲਾਂ ਗੈਪ ਦੇ ਦਿੰਦੇ ਹੋ।
ਦਿੰਦੇ ਆ ਜੀ। ਹਾਂ,
ਪਸ਼ੂ ਭੱਜ ਜਾਂਦਾ ਹੈ ਜਾਂ ਆਪ ਹੀ ਆਪ ਛੱਡਦੇ ਹੋ?
ਨਹੀਂ ਉਹ ਆਪਣੀਆਂ ਦੋ ਮੱਝਾਂ ਨੇ ਜੀ, ਉਹ ਪਰਸੋਂ ਚੌਥਾ ਆਪ ਛੱਡੀਆਂ ਜੀ।
ਹੂੰ
ਹਜੇ ਵੀ ਥਾਣਾ ਦੁੱਧ ਤੁਸੀਂ ਚੈੱਕ ਕਰ ਸਕਦੇ ਹੋ, ਦੁੱਧ ਹੈਗਾ, ਹਜੇ ਵੀ ਪਸਮੀਆਂ ਖੜੀਆਂ ਨੇ, ਪਰ ਉਹਨਾਂ ਦੇ ਢਾਈ ਢਾਈ ਮਹੀਨੇ ਰਹਿ ਗਏ, ਉਹ ਆਪ ਛੱਡੀਆਂ ਜੀ।
ਹੂੰ ਜੀ।
ਪਰਸੋਂ ਚੌਥ ਤੋਂ ਅਸੀਂ ਮਤਲਬ ਗੈਪ ਪਾਤਾ ਜੀ ਉਹਨਾਂ ਦਾ। ਹੁਣ
ਹੂੰ ਅੱਛਾ, ਬਹੁਤ ਵਧੀਆ ਤੁਹਾਡੇ ਕੋਲੇ ਨਗੀਨੇ ਆ ਗਏ। ਨਾਲ ਦੀ ਨਾਲ ਆਪਾਂ ਖੁਰਨੀਆਂ ਦੀ ਵੀ ਗੱਲ ਕਰਦੇ ਰਹਾਂਗੇ। ਖੁਰਨੀਆਂ ਦੇਖੋ ਦਰਸ਼ਕੋ, ਇਹ ਵੀਰ ਕਹਿੰਦਾ ਵੀ ਮੇਰੀ ਖੋਜ ਹੈ। ਕਿੰਨਾ ਟਾਈਮ ਹੋ ਗਿਆ ਪਸ਼ੂਆਂ ਨੂੰ ਪਾਣੀ ਨਹੀਂ ਪਿਆ ਜੀ?
ਚਾਰ ਸਾਲ ਵਾਂਗੂ ਹੋ ਗਏ ਜੀ
ਚਾਰ ਸਾਲ ਹੋ ਗਏ ਪਸ਼ੂਆਂ ਨੂੰ ਪਾਣੀ ਨਹੀਂ ਪਿਆ। ਉਹ ਕੀ ਕੀਤਾਗਾ?
ਪਾਣੀ ਨਹੀਂ ਪਿਆ ਜੀ। ਉਹ ਆਪਾਂ ਆਟੋਮੈਟਿਕ ਪਾਣੀ ਰੱਖਿਆ ਹੋਇਆ ਜੀ, ਵੀ ਜਦੋਂ ਇਹ ਪਾਣੀ ਪੀ ਲੈਂਦੀਆਂ ਇਹਨਾਂ ਕੋਲੇ ਆਪੇ ਪਾਣੀ ਪਹੁੰਚ ਜਾਂਦਾ ਜੀ।
ਹੂੰ
ਆਪਾਂ ਕਿਤੇ ਖੋਲ ਕੇ ਪਾਣੀ ਨਹੀਂ ਪਿਆਇਆ, ਕਹਿਣ ਦਾ ਭਾਵ ਮੱਝਾਂ ਨੂੰ ਖੋਲ ਕੇ ਪਾਣੀ ਨਹੀਂ ਪਿਆਇਆ ਕਦੇ, ਇਹ ਆਪੇ ਪਾਣੀ ਚੌਵੀ ਘੰਟੇ ਉਹਨਾਂ ਕੋਲੇ ਅਵੇਲੇਬਲ ਰਹਿੰਦਾ, ਤੇ ਇਹ ਆਪੇ ਜਦੋਂ ਲੋੜ ਹੁੰਦੀ ਆ ਉਹਨਾਂ ਪੀ ਲੈਂਦੀਆਂ ਜੀ।
ਹੂੰ ਵਾਹ ਜੀ ਵਾਹ, ਪਾਣੀ ਖੋਲਣ ਬੰਨਣ ਦਾ ਕੰਮ ਵੀ ਤੁਸੀਂ ਨਿਬੇੜ ਲਿਆ।
ਨਿਬੇੜ ਲਿਆ ਜੀ।
ਵਾਹ ਜੀ ਵਾਹ। ਇਹਦਾ ਕੀ ਰਿਕਾਰਡ ਹੈ, ਇਹਦੀ ਹਿਸਟਰੀ ਬਾਰੇ ਥੋੜੀ ਡਿਟੇਲ ਚ ਜਾਣਕਾਰੀ ਦਿਓ
ਇਹ ਵੀ ਫੌਜੀ ਸਾਹਿਬ ਤੋਂ ਆਈ ਹੋਈ ਹੈ ਜੀ, ਇਹ ਉਹਨਾਂ ਦੀ ਆਪਦੀ ਘਰ ਦੀ ਝੋਟੀ ਹੈ, ਤੇ ਇਹ ਸਤਾਰਾਂ ਕਿਲੋ ਤੇ ਗਈ ਹੈ ਜੀ।
ਜੀ। ਹੂੰ
ਦੋ ਸੂਈ ਆਪਣੇ ਕੋਲ ਸੂਪੀ, ਤੀਜੇ ਵਾਸਤੇ ਇਹ ਸ਼ਾਮ ਬਾਲਕੀਆ ਬੁੱਲ ਤੋਂ ਗੱਭਣ ਹੈ ਜੀ, ਚਾਰ ਮਹੀਨਿਆਂ ਦੀ।
ਜੀ। ਚਾਰ ਮਹੀਨਿਆਂ ਦੀ ਗੱਭਣ ਹੋ ਗਈ।
ਹਾਂਜੀ ਹਾਂਜੀ,
ਕਿੰਨੇ ਦੁੱਧ ਤੇ ਚੱਲ ਰਹੀ ਹੈ ਇਸ ਟਾਈਮ ਇਹ?
ਇਸ ਟਾਈਮ ਦਸ ਕਿਲੋ ਤੇ ਹੈ ਜੀ।
ਦਸ ਕਿਲੋ ਤੇ ਇਸ ਟਾਈਮ ਵੀ ਚੱਲ ਰਹੀ ਆ।
ਹਾਂਜੀ, ਹੁਣ ਇੱਕ ਟਾਈਮ ਚੋਨੇ ਆ ਜੀ ਇਹਨੂੰ, ਇੱਕ ਟਾਈਮ ਦਾ ਹੀ ਦਸ ਕਿਲੋ ਹੈ ਇਹਦਾ,
ਹੂੰ ਜੀ।
ਇੱਕ ਟਾਈਮ ਕੀਤੀ ਹੋਈ ਹੈ ਜੀ, ਤੇ ਦਸ ਕਿਲੋ ਹੈ, ਤੇ ਚਾਰ ਮਹੀਨਿਆਂ ਦੀ ਇਹ ਗੱਭਣ ਹੈ ਸ਼ਾਮ ਬਾਲਕੀ ਤੋਂ।
ਹੂੰ ਜੀ। ਇਹਦੀ ਹਿਸਟਰੀ ਤੁਸੀਂ ਕੈਮਰਾ ਆਫ ਰਿਕਾਰਡ ਹੋਰ ਵੀ ਦੱਸ ਰਹੇ ਸੀ ਵੀ ਇਹ ਕਿੱਥੋਂ ਆਪਾਂ ਉਹ ਉਹਦੇ ਬਾਰੇ ਥੋੜਾ ਡਿਟੇਲ ਚ ਦਰਸ਼ਕਾਂ ਨਾਲ ਵੀ ਸ਼ੇਅਰ ਕਰੋ ਹਨਾ। ਰਿਸਕ ਲਿਆ ਤੁਸੀਂ ਇਹ ਮੱਝ ਦੀ ਖਾਤਰ।
ਇਹ ਨਹੀਂ, ਹਾਂਜੀ, ਇਹ ਤੇ ਮੈਂ ਬਹੁਤ ਵੱਡਾ ਰਿਸਕ ਲਿਆ ਸੀਗਾ ਜੀ, ਔਰ ਅਣਜਾਣ ਪਣੇ ਚ ਲਿਆ ਸੀ ਨਾਲੇ, ਜਦੋਂ ਬਿਲਕੁਲ ਅਣਜਾਣ ਸੀ ਉਦੋਂ ਰਿਸਕ ਲਿਆ ਸੀਗਾ ਮੈਂ।
ਹੂੰ ਹੂੰ
ਇਹ ਆਪਣੇ ਬਰਾੜ ਸਾਹਿਬ ਜਿਹੜੇ ਫੌਜੀ ਸਾਹਿਬ ਨੇ ਜੀ, ਇਹ ਉਹਨਾਂ ਦੀ ਸ਼ੌਂਕ ਨਾਲ ਪਾਲੀ ਹੋਈ ਝੋਟੀ ਸੀਗੀ, ਉਹਨਾਂ ਕੋਲੋਂ ਇਹ ਗੱਭਣ ਨਹੀਂ ਰਹੀ, ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਬੇਟਾ ਰਿਸਕ ਲੈ ਲੇਗਾ?
ਜੀ,
ਮੈਂ ਕਿਹਾ ਹਾਂਜੀ, ਆਪਾਂ ਰਿਸਕ ਲੈ ਲਾਂਗੇ। ਤੇ ਮੇਰੇ ਡਾਕਟਰ ਸਾਹਿਬ ਵੀ ਬਹੁਤ ਵਧੀਆ ਮਲਕੀਤ ਸਿੰਘ ਸੀਗੇ ਜੀ, ਸਰਦਾਰ ਮਲਕੀਤ ਸਿੰਘ, ਉਹ ਹੁਣ ਅੱਜ ਕੱਲ੍ਹ ਪੁਲਿਸ 'ਚ ਨੇ।
ਹੂੰ ਜੀ।
ਤੇ ਉਹਨਾਂ ਨੇ ਚੈੱਕ ਕੀਤੀ, ਉਹ ਕਹਿੰਦੇ ਵੀ ਆਪਾਂ ਟ੍ਰੀਟਮੈਂਟ ਕਰਾਂਗੇ ਇਹਦਾ। ਤਾਂ ਅਸੀਂ ਇਹ ਉਦੋਂ ਸੱਠ ਹਜ਼ਾਰ ਦੀ ਮੈਂ ਲੈ ਕੇ ਆਇਆ ਸੀਗਾ ਜੀ। ਤੇ ਫੌਜੀ ਸਾਹਿਬ ਨੇ ਇਹ ਵੀ ਕਿਹਾ ਸੀਗਾ ਵੀ ਜਿੱਦਣ ਗੱਭਣ ਹੋ ਗਈ, ਚਾਹੇ ਡੇਢ ਲੱਖ ਦੀ ਮੈਨੂੰ ਦੇ ਦਿਓ।
ਹੂੰ
ਉਹਨਾਂ ਨੇ ਮੈਨੂੰ ਫੋਨ ਵੀ ਕੀਤਾ ਸੀਗਾ, ਕਹਿੰਦੇ ਮੈਂ ਡੇਢ ਲੱਖ ਅਕਾਊਂਟ 'ਚ ਪਾ ਦਿੰਦਾ।
ਹੂੰ
ਮੈਂ ਕਿਹਾ ਨਹੀਂ ਜੀ, ਹੁਣ ਨਹੀਂ ਵੇਚਣੀ। ਉਹਨਾਂ ਨੇ ਫਿਰ ਵੀ ਦੋ ਤਿੰਨ ਵਾਰ ਕਿਹਾ, ਕਿਉਂਕਿ ਉਹਨਾਂ ਦੀ ਬਹੁਤ ਲਾਡਲੀ, ਲਾਡਾਂ ਨਾਲ ਪਾਲੀ ਹੋਈ ਝੋਟੀ ਸੀ।
ਵਾਹ ਜੀ।
ਤੇ ਹੁਣ ਇਹ ਮੇਰੇ ਬੱਚਿਆਂ ਦੀ ਵੀ ਇੰਨੀ ਲਾਡਾਂ ਨਾਲ ਪਾਲੀ ਹੋਈ ਹੈ ਜੀ।
ਹੂੰ
ਇਹ ਜੇ ਦਸ ਮਿੰਟ ਇੱਥੇ ਆ ਕੇ ਇਹਦੇ ਸਿਰ ਤੇ ਹੱਥ ਮਾਰ ਅੱਖ ਨੂੰ ਕਹਿ ਦੇਣ ਵੀ ਰੀਨਾ ਬਹਿ ਜਾ, ਇਹ ਉਸੇ ਟਾਈਮ ਬਹਿ ਜਾਂਦੀ ਹੈ ਜੀ।
ਹੂੰ ਅੱਛਾ,
ਹਾਂ, ਇਹ ਮਤਲਬ ਇੰਨੀ ਗਿੱਝੀ ਹੋਈ ਹੈ ਜੀ।
ਇੰਨੀ ਖਾਸੀਅਤ ਹੈ ਜੀ।
ਹਾਂਜੀ ਹਾਂ, ਇਹ ਜੇ ਮੈਂ ਇੱਥੇ ਬਹਿ ਜਾ ਜੀ, ਤੇ ਹੁਣ ਤਾਂ ਚਲੋ ਆਪਣੇ ਤੁਹਾਡੇ ਕੈਮਰਾਮੈਨ ਕਰਕੇ ਹੋ ਸਕਦਾ ਨਾ ਬੈਠੇ, ਨਹੀਂ ਇਹਨੂੰ ਬਹਿ ਜਾ ਤੇ ਆਰਾਮ ਨਾਲ ਲਿਟ ਕੇ ਸੌ ਜਾਂਦੀ ਹੈ ਜੀ ਇਹ ਗੋਦੀ 'ਚ।
ਹੂੰ ਹਾਂਜੀ। ਵਾਹ, ਤੁਸੀਂ ਵੀ ਬਾਈ ਜੀ ਜਾਨਵਰਾਂ ਨੂੰ ਫਿਰ ਬੱਚਿਆਂ ਵਾਂਗੂ ਹੀ ਪਾਲਿਆ ਹਨਾ, ਪਿਆਰ ਬੱਚਿਆਂ ਵਾਂਗੂ ਹੀ ਕਰਦੇ ਹੋ ਹਨਾ, ਉਨੀ ਫਿਰ ਜਾਨਵਰ ਤੁਹਾਡੇ ਕਿੱਲੇ ਤੇ ਆ ਕੇ ਤੁਹਾਨੂੰ ਤਰੱਕੀ ਵੀ ਦਿੱਤੀ ਹੈ ਜੀ ਹਨਾ, ਇਹ ਵੀ ਬਹੁਤ ਵਧੀਆ।
ਨਹੀਂ, ਪਲ ਪਲ ਨਹੀਂ ਪੈਂਦਾ। ਹਾਂਜੀ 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 ਬਿਲਕੁਲ ਜੀ।
ਤੀਜੇ ਨੰਬਰ ਵਾਲੀ ਵੀ ਲਾ ਦਿਓ ਜੀ ਡਿਟੇਲ।
ਇਹ ਗਈ ਹੈ ਜੀ ਚੌਦਾਂ ਕਿਲੋ ਤੇ।
ਹੂੰ
ਇਹ ਆਪਣੇ ਜਵਾਹਰ ਕੇ ਪਿੰਡ ਤੋਂ ਲੈ ਕੇ ਆਇਆ ਸੀਗਾ ਜੀ ਮੱਝ ਮੈਂ।
ਹੂੰ
ਤੇ ਇਹ ਵੀ ਹੁਣ ਗੱਭਣ ਹੈ ਜੀ। ਇਹਨੇ ਸੂਣਾ ਜੀ ਗਾਹਾਂ ਜਨਵਰੀ ਚ,
ਜੀ
ਜਨਵਰੀ ਸੂਣਾ ਹੁਣ। ਤੇ ਹੁਣ ਇਹਦੇ ਥੱਲੇ ਦੁੱਧ ਛੇ ਸਾਢੇ ਛੇ ਕਿਲੋ ਹੈਗਾ ਜੀ ਦੋਨੇ ਟਾਈਮ ਦਾ।
ਜੀ। ਹੂੰ ਜੀ। ਫਿਰ ਡਾਈ ਡੂਟ ਦੇ ਵਿੱਚ ਤੁਸੀਂ ਕੀ ਚੀਜ਼ ਦਿੰਦੇ ਹੋ ਉਹਨਾਂ ਨੂੰ?
ਡਾਈਟ ਹੀ ਫੀਡ ਹੀ ਹੈ ਜੀ ਆਪਣੇ ਕੋਲੇ, ਜਾਂ ਲੇਟੀ ਪਾਉਂਦੇ ਆ ਰੈਨੀ, ਹਾਂਜੀ ਹਾਂ, ਤੇ ਜਾਂ ਸਿਗਮਾ ਦੀ ਫੀਡ ਚੱਲਦੀ ਹੈ ਜੀ ਆਪਣੇ ਕੋਲੇ।
ਰਿੰਨ ਕੇ ਪਾਉਣੇ ਲੇਟੀ? ਜੀ ਜੀ। ਇਹਦੇ ਵਿੱਚ ਫਿਰ ਕੋਈ ਤੁਸੀਂ ਤੇਲ ਵਗੈਰਾ ਐਕਸਟਰਾ ਦਿੰਦੇ ਹੋ ਜਾਨਵਰ ਨੂੰ?
ਨਹੀਂ ਜੀ, ਤੇਲ ਕਦੇ ਵੀ ਨਹੀਂ ਦਿੱਤਾ ਜੀ।
ਤੇਲ ਨਹੀਂ ਦਿੱਤਾ ਜੀ।
ਨਹੀਂ, ਤੇਲ ਨਹੀਂ ਦਿੱਤਾ ਜੀ।
ਫਿਰ ਮੇਰਾ ਪੰਪ ਪਾਣੀਆਂ ਗੋਲੀਆਂ ਕਿੰਨੇ ਕੁ ਟਾਈਮ ਤੋਂ ਰਿਪੀਟ ਕਰਦੇ ਹੋ ਜੀ?
ਮਤਲਬ ਪਾਣੀ ਛੇ ਮਹੀਨੇ ਤੋਂ ਕਰਦੇ ਰਹਿੰਦੇ ਆ ਜੀ।
ਜੀ।
ਬੱਚਿਆਂ ਨੂੰ ਪਹਿਲਾਂ ਕਰ ਦਈਦੀ ਹੈ, ਜਿਵੇਂ ਜਿਵੇਂ ਏਜ ਦੇ ਹਿਸਾਬ ਨਾਲ ਤੇ weight ਦੇ ਹਿਸਾਬ ਨਾਲ ਇਹਨਾਂ ਨੂੰ ਛੇ ਮਹੀਨਿਆਂ ਤੋਂ ਕਰ ਦਿੰਦੇ ਆ ਜੀ।
ਹੂੰ ਜੀ। ਕਈ ਵੀਰ ਆ ਵੀ ਤਿੰਨ ਮਹੀਨੇ ਤੋਂ ਰਿਪੀਟ ਕਰਦੇ ਆ, ਫਿਰ ਤੁਸੀਂ ਛੇ ਤੋਂ ਕਰਦੇ ਹੋ ਤਾਂ ਕੀ ਫਿਰ?
ਆਪਾਂ ਦੇਖੀਦਾ ਜੀ ਵੀ ਜੇ ਕੋਈ ਗੋਹੇ 'ਚ ਪ੍ਰੋਬਲਮ ਆਉਂਦੀ ਹੈ ਜੀ, ਫੇਰ ਕਰੀਦਾ, ਐਵੇਂ ਨਹੀਂ ਮਤਲਬ
ਹੂੰ ਇਹ ਨਹੀਂ ਵੀ ਤਿੰਨ ਮਹੀਨੇ ਤੋਂ ਰਿਪੀਟ ਕਰ ਹੀ ਦੇਣੀ ਆ।
ਵੀ ਰਿਪੀਟ ਕਰਨੀ ਕਰਨੀ ਆ, ਉਹ ਨਹੀਂ ਜੀ ਆਪਾਂ ਕੀਤਾ।
ਹੂੰ
ਇਹ ਦੇਖ ਲੈਂਦੇ ਜੀ, ਕੋਈ ਪ੍ਰੋਬਲਮ ਲੱਗਦੀ ਆਪਾਂ ਨੂੰ, ਫੇਰ ਕਰਦੇ ਹਾਂ ਆਪਾਂ।
ਵਾਹ, ਬਹੁਤ ਹੀ ਵਧੀਆ। ਅੱਛਾ, ਨੀਲੀ ਰਾਵੀ ਵਾਲਾ ਵੀ ਲਵਾ ਫਿਰ ਪਾ ਲਿਆ ਹੈ।
ਹਾਂਜੀ, ਇਹ ਵੀ ਉਹਨਾਂ ਦੀ ਦੇਣ ਹੈ ਜੀ। ਉਧਰੋਂ ਸਾਡੇ ਗਰੁੱਪ 'ਚ ਵੀ ਸਾਡੇ ਭੁਪਿੰਦਰ ਜੀ ਸੀਗੇ, ਉਹਨਾਂ ਤੋਂ ਦਵਾਈ ਸੀ, ਪਰ ਦਵਾਈ ਬਰਾੜ ਸਾਹਿਬ ਨੇ ਸੀਗੀ ਜੀ, ਇਹ ਵੀ ਫੌਜੀ ਸਾਹਿਬ ਨੇ।
ਹੂੰ ਜੀ।
ਇਹਨਾਂ ਦੀ ਉਹ ਕੱਟੀ ਆਈ ਹੈ ਜੀ ਪਹਿਲੇ ਸੂਏ ਨੀਲੀ ਰਾਵੀ ਦੀ, ਤੇ ਇਹ ਕਿ ਦੂਜੇ ਸੂਏ ਇਹਦੇ ਹੁਣ ਮਤਲਬ ਪੰਦਰਾਂ ਕੁ ਦਿਨ ਰਹਿ ਗਏ ਜੀ ਸੂਣ ਦੇ।
ਹੂੰ ਜੀ। ਕੀ ਦੁੱਧ ਦਾ ਰਿਕਾਰਡ ਰਿਹਾ ਜੀ ਇਹਦਾ?
ਇਹਦਾ ਰਹਿ ਜੀ ਪੰਦਰਾਂ।
ਪੰਦਰਾਂ ਲੀਟਰ ਤੱਕ ਗਈ ਆ।
ਹਾਂਜੀ ਹਾਂ,
ਵਾਹ।
ਦੁੱਧ ਸਾਰੀਆਂ ਆਪਣੀਆਂ ਚੌਦਾਂ ਪੰਦਰਾਂ ਤੋਂ ਘੱਟ ਤਾਂ ਹੈ ਹੀ ਨਹੀਂ ਜੀ, ਸਾਰੀਆਂ ਚੌਦਾਂ ਪਲੱਸ ਪੰਦਰਾਂ ਪਲੱਸ ਹੀ ਨੇ ਜੀ।
ਹੂੰ ਜੀ।
ਉਹ ਮੱਝਾਂ ਦੋ ਨੇ ਆਪਣੀਆਂ, ਇੱਕ ਪੰਦਰਾਂ ਪਲੱਸ ਵਾਲੀ ਹੈ, ਇੱਕ ਸਤਾਰਾਂ ਵਾਲੀ ਹੈ।
ਹੂੰ ਫਿਰ ਤੁਸੀਂ ਇਹ ਪਲਾਨ ਕਿਵੇਂ ਲੈ ਕੇ ਚੱਲੇ ਵੀ ਆਪਾਂ ਮੱਝਾਂ ਦਾ ਕਰ ਲਈਏ, ਫਿਰ ਗਾਈਆਂ ਵਾਲੇ ਪਾਸੇ ਨਹੀਂ ਤੁਸੀਂ ਆਏ ਹਨਾ? ਨਹੀਂ, ਜ਼ਿਆਦਾਤਰ ਗਾਈਆਂ ਦਾ ਦੁੱਧ ਵੀ ਚੰਗਾ ਹੁੰਦਾ, ਵੱਧ ਹੁੰਦਾ ਹਨਾ।
ਗਾਈਆਂ ਦਾ ਇਹ ਹੈ ਜੀ, ਗਾਈਆਂ ਵਾਸਤੇ ਨਾ ਜਿੱਥੋਂ ਤੱਕ ਮੇਰੀ ਸੋਚਣੀ ਹੈ ਜੀ ਵੀ ਅੱਧਾ ਡਾਕਟਰ ਚਾਹੀਦਾ ਜੀ, ਆਪਾਂ ਬਿਲਕੁਲ ਅਣਜਾਣ ਹੈ ਜੀ।
ਹੂੰ ਜੀ। ਹੂੰ
ਤੇ ਮੱਝ ਇੱਕ ਧੱਕੜ ਜਾਨਵਰ ਹੈ ਜਿਹੜਾ ਗਰਮੀ ਸਰਦੀ ਵੀ ਸਹਿ ਸਕਦਾ ਜੀ।
ਹੂੰ
ਤੇ ਗਾਈਆਂ ਮੇਰੇ ਖਿਆਲ 'ਚ ਗਰਮੀ ਨਹੀਂ ਝੱਲਦੀਆਂ ਜੀ ਜ਼ਿਆਦਾ, ਤੇ ਉਹ ਛੇਤੀ ਮੈਥੈਟਸ ਵੀ ਆ ਜਾਂਦੀ ਹੈ ਜੀ ਉਹਨਾਂ ਨੂੰ।
ਹੂੰ
ਥੋੜਾ ਜਿਹਾ ਉਹਨਾਂ ਵਾਸਤੇ ਜਾਣਕਾਰ ਬੰਦਾ ਵੱਧ ਚਾਹੀਦਾ ਜੀ।
ਜੀ
ਇਹਦੇ ਮੱਝਾਂ 'ਚ ਇਹ ਹੈ ਜੀ, ਅਣਜਾਣ ਬੰਦਾ ਵੀ ਕਵਰ ਕਰ ਜਾਂਦਾ ਇਹਨਾਂ ਨੂੰ।
ਜੀ। ਤੁਸੀਂ ਹੁਣ ਕੋਈ ਟ੍ਰੇਨਿੰਗ ਟਰੂਨਿੰਗ ਲਈ ਕਿ ਜੱਟ ਸੌਦੇ ਨਾਲ ਹੀ ਸੰਭਾਲ ਰਹੇ ਹੋ?
ਟ੍ਰੇਨਿੰਗ ਜਿਹੜੀ ਸਰਕਾਰੀ ਹੁੰਦੀ ਹੈ ਜੀ, ਸਰਟੀਫਿਕੇਟ ਬਣਦਾ ਹੈ, ਉਹ ਲਈ ਹੋਈ ਹੈ ਜੀ। ਬਾਕੀ ਆਪਣਾ ਗਰੁੱਪਾਂ ਨਾਲ ਜੁੜ ਕੇ ਜੀ, ਭੈਣ ਭਾਈਆਂ ਦਾ ਸਾਥ ਉਹੀ ਹੈ ਜੀ ਬਸ, ਹੋਰ ਕੋਈ ਜ਼ਿਆਦਾ ਟ੍ਰੇਨਿੰਗ ਵਾਲਾ ਕੰਮ ਨਹੀਂ ਹੈ। ਦਸ ਦਿਨਾਂ ਦੀ ਟ੍ਰੇਨਿੰਗ ਹੁੰਦੀ ਹੈ ਜੀ ਇੱਕ, ਉਹ ਲਈ ਹੋਈ ਹੈ ਜੀ।
ਜੀ। ਡਾਕਟਰੀ ਖਰਚਾ ਕਿੰਨਾ ਕੁ ਪੈਂਦਾ ਮੱਝਾਂ ਵਾਲੇ ਪਾਸੇ?
ਉਹ ਕਿਰਪਾ ਜੀ ਵਾਹਿਗੁਰੂ ਦੀ, ਆਪਣੇ ਖਰਚਾ ਨਹੀਂ ਪੈਂਦਾ ਜੀ।
ਜੀ ਜੀ। ਕੱਲੀ ਏ ਆਈ ਕਰਾਉਣੇ ਹੋ?
ਹਾਂਜੀ, ਇਹ ਆਈ ਕਰਾਉਣੇ ਜੀ, ਕਦੇ ਕੀ ਕਹਿਣਾ ਕਿ ਡਾਕਟਰ ਕਿਸੇ ਗੱਲ ਤੇ ਆ ਜੇ, ਨਹੀਂ ਉਹ ਕਿਰਪਾ ਹੀ ਹੈ ਜੀ ਪ੍ਰਮਾਤਮਾ ਦੀ
ਹੂੰ ਜੀ
ਵੀ ਇਸ ਗੱਲੋਂ ਬਚਾ ਜੀ ਆਪਣਾ। ਇਹ ਮੱਝ ਹੈ ਜੀ ਆਪਣੀ ਜਿਹੜੀ ਆਪਾਂ ਨੂੰ ਪਹਿਲੀ ਲਿਆਂਦੀ ਸੀ ਇਹ, ਆਪ ਨੂੰ ਸਿੰਗ ਤੜਾ ਲਿਆ ਨੇ ਖੁਰਕਦੀ ਨੇ, ਵੋਬਲਾ ਜਿਹਾ ਲੈ ਗਿਆ।
ਹੂੰ ਜੀ। ਹਾਂਜੀ ਜੀ।
ਇਹ ਮੱਝ ਆਪਾਂ ਪਹਿਲੀ ਲੈ ਕੇ ਆਏ ਸੀਗੇ ਜੀ, ਤੇ ਇਹਦੇ ਮਗਰ ਜੀ ਇੱਕ ਦਿਨ ਦੀ ਕੱਟੀ ਆਈ ਸੀ ਆ ਜੀ, ਆ ਸਾਹਮਣੇ ਦਿਖਾ ਦਿਓ।
ਹੂੰ ਜੀ।
ਇਹ ਉਨਾਹਠ ਗਿਆਰਾਂ ਬੁੱਲਦੀ ਹੈ।
ਵੇਖੋ ਦਰਸ਼ਕੋ, ਵਾਕਈ ਪ੍ਰਦਰਸ਼ਨੀ ਵਾਲੀ ਝੋਟੀ ਆ। ਵੇਖੋ ਤੁਸੀਂ ਸਿੰਗ ਦੇਖੋ, ਫੇਸ ਬਿਊਟੀ ਦੇਖੋ। ਕਿੰਨੇ ਦਿਨ ਰਹਿ ਗਏ ਜੀ ਸੂਣ ਚ?
ਇਹਦੇ ਪੰਦਰਾਂ ਕੁ ਦਿਨ ਲੈ ਜੂ ਜੀ।
ਪੰਦਰਾਂ ਕੁ ਦਿਨ ਲੈ ਜਾਓ। ਦਰਸ਼ਕੋ, ਹਵਾਨਾ ਤੁਸੀਂ ਆਪ ਹੀ ਚੈੱਕ ਕਰੋ ਹਨਾ। ਬਾਕੀ ਬਾਈ ਦੀ ਮਿਹਨਤ ਬੋਲਦੀ ਆ, ਦੱਸਣ ਦੀ ਲੋੜ ਨਹੀਂ। ਕੋਈ ਵੀਡੀਓ ਆਪਾਂ ਬਾਈ ਤੁਹਾਨੂੰ ਦੱਸ ਕੇ ਵੀ ਨਹੀਂ ਆਏ ਹਨਾ, ਐਟ ਏ ਟਾਈਮ ਹੀ ਤੁਹਾਨੂੰ ਕਾਲ ਕਰੀ ਸੀ ਹਨਾ।
ਨਹੀਂ, ਮੈਂ ਮੈਂ ਤਾਂ ਪਤਾ ਨਹੀਂ ਸੀਗਾ ਜੀ। ਹਾਂ ਜੀ ਹਾਂ, ਬਾਈ ਦਾ ਫੋਨ ਆ ਗਿਆ,
ਫਿਰ ਇਹ ਨਹੀਂ ਦਰਸ਼ਕੋ ਵੀ ਕੋਈ ਸਾਫ ਸਾਫ ਸਫਾਈ ਆ ਕੋਈ ਵੀਡੀਓ ਕਰਕੇ ਕੀਤਾ, ਪਰ ਕੁਦਰਤੀ ਤੌਰ ਤੇ ਵੀਰ ਕਹਿੰਦਾ ਸਾਡੀ ਚੌਵੀ ਘੰਟੇ ਅਸੀਂ ਇਸ ਤਰੀਕੇ ਨਾਲ ਹੀ ਸਫਾਈ ਹੈ ਜਿਹੜੀ ਉਹ ਰੱਖਦੇ ਹਾਂ। ਹਾਂਜੀ, ਪਹਿਲੀ ਆ ਗਈ ਇਹ ਜੀ, ਜਿਹੜੀ ਤੁਹਾਨੂੰ ਚੋਣੀ ਨਹੀਂ ਸੀ ਆਉਂਦੀ।
ਪਹਿਲੀ ਆ ਗਈ ਜੀ। ਹਾਂਜੀ, ਬਿਲਕੁਲ ਚੋਣੀ ਵੀ ਨਹੀਂ ਸੀ ਆਉਂਦੀ ਤੇ ਚੋਣਾ ਸਿੱਖਿਆ ਵੀ ਇਸੇ ਤੇ ਹੈ ਜੀ ਮੈਂ।
ਹੂੰ ਜੀ। ਕਿੰਨੀਆਂ ਕੱਟੀਆਂ ਲਾ ਲਈਆਂ ਇਹਦੇ ਤੋਂ ਆਪਾਂ?
ਇਹਦੇ ਤੋਂ ਇੱਕ ਤਾਂ ਉਹ ਆ ਗਈ ਜੀ ਮਗਰ ਆਈ ਸੀ,
ਹਾਂਜੀ ਜੀ।
ਇੱਕ
ਦੂਜੀ ਆਪਣੇ ਕੋਲ ਇਹ ਆ ਗਈ ਜੀ, ਤੇ ਤੀਜੇ ਸੂਏ ਵਾਸਤੇ ਹੁਣ ਗੱਭਣ ਹੈ ਜੀ ਆਪਣੇ ਕੋਲੇ।
ਹੂੰ ਜੀ ਹੂੰ
ਕਿਉਂਕਿ ਜਦੋਂ ਆਪਾਂ ਲੈ ਕੇ ਆਏ ਉਦੋਂ ਦੂਜੇ ਸੂਏ ਸੀ ਇਹ, ਦੂਜੇ ਸੂਏ ਦੀ ਉਹ ਕੱਟੀ ਆ ਗਈ ਜੀ, ਤੀਜੇ ਸੂਏ ਇਹ ਸੂਪੀ, ਚੌਥੇ ਵਾਸਤੇ ਹੁਣੇ।
ਜੀ। ਹੂੰ ਚੌਥੇ ਸੂਏ ਦੀ ਹਜੇ ਗੱਭਣ ਹੈਗੀ
ਹਾਂਜੀ, ਇਹ ਬਾਰ੍ਹਵੇਂ ਮਹੀਨੇ ਦੀ ਪੰਦਰਾਂ ਤਰੀਕ ਨੂੰ ਦਿਨ ਪੂਰੇ ਜੀ। ਇਹ ਆਪਾਂ ਡਰਾਈ ਕਰਤੀਆਂ ਜੀ ਦੋਨੇ, ਇੱਕੇ ਦਿਨ ਦੀ ਸੈਂਕੋ ਹੋਈ ਹੋਈ ਹੈ ਇਹਨਾਂ ਦੀ, ਢਾਈ ਢਾਈ ਮਹੀਨੇ ਪਏ ਆ, ਤੇ ਅੱਜ ਤੋਂ ਤਿੰਨ ਦਿਨ ਹੋ ਗਏ ਜੀ ਇਹਨੂੰ ਡਰਾਈ ਕੀਤਿਆਂ ਨੂੰ ਆਪਾਂ ਆਪ ਛੱਡੀਆਂ ਜੀ।
ਜੀ। ਹੂੰ ਵਾਹ ਜੀ।
ਹੁਣ ਵੀ
ਫਿਰ ਡਰਾਈ ਕਿਸ ਢੰਗ ਨਾਲ ਕਰਦੇ ਹੋ? ਕੋਈ ਸੁੱਕੀ ਤੂੜੀ ਦੇ ਕੇ, ਕੋਈ ਕਿਸ ਤਰੀਕੇ ਨਾਲ, ਕੋਈ ਜਿਵੇਂ ਦੋ ਤਿੰਨ ਦਿਨਾਂ ਤੋਂ ਸਪੇਸ ਦੇ ਕੇ ਚੋਣੇ ਵੀ ਉਹ ਕਿ ਨਹੀਂ?
ਡਰਾਈ ਕਰਨ ਦਾ ਆਪਣਾ ਇਹ ਤਰੀਕਾ ਜੀ ਵੀ ਆਪਾਂ ਪਹਿਲਾਂ ਤਾਂ ਫੀਡ ਘਟਾਉਂਦੇ ਆ ਜੀ, ਫੀਡ ਅੱਧਾ ਕਿਲੋ ਤੇ ਲਿਆਂਦੀ।
ਜੀ
ਉਸ ਤੋਂ ਬਾਅਦ ਜਿਵੇਂ ਅੱਜ ਚੋਲਿਆ ਜੀ, ਸਵੇਰੇ ਚੋਲਿਆ, ਸ਼ਾਮ ਨੂੰ ਛੱਡਤਾ, ਦੂਜੇ ਦਿਨ ਸਵੇਰੇ ਚੋਲਿਆ, ਫਿਰ ਦੋ ਨਾਗੇ ਪਾਤੇ, ਤੀਜੇ ਦਿਨ ਤਿੰਨ ਨਾਗੇ ਪਾਤੇ, ਚੌਥੇ ਦਿਨ ਆਪਾਂ ਛੱਡ ਦਿੰਦੇ ਜੀ।
ਜੀ ਹੂੰ
ਏਦਾਂ ਹੌਲੀ ਹੌਲੀ ਕਰਕੇ ਘਟਾ ਦਿੰਦੇ ਜੀ, ਵੀ ਥਣ ਸਾਫ਼ ਕਰ ਦਿੰਦੇ ਆਪਾਂ ਇੱਕ ਵਾਰੀ, ਫਿਰ ਆਪਾਂ ਛੱਡ ਦਿੰਦੇ ਜੀ।
ਵਾਹ ਜੀ। ਜਿੰਨੇ ਕੁ ਨਵੇਂ ਸੀ ਓਨੇ ਕੱਢ ਕੱਢ ਕੇ ਮੈਨੂੰ ਲੱਗਦਾ ਵੀ ਆਮ ਬੰਦਿਆਂ ਤੋਂ ਵੱਧ ਤੁਹਾਡਾ ਤਜਰਬਾ ਹੋ ਗਿਆ ਹਨਾ
ਤਜਰਬਾ ਐ ਜੀ, ਫਿਰ ਸਾਡੇ ਗਰੁੱਪ ਮੈਂਬਰ ਜਿਹੜਾ ਦੋ ਗਰੁੱਪ ਨੇ ਜੀ, ਡੈਰੀ ਸੋਲੂਸ਼ਨ ਤੇ ਸੇਫ ਡੈਰੀ ਸੋਲੂਸ਼ਨ, ਉਹ 'ਚ ਬੰਦੇ ਬਹੁਤ ਚੰਗੇ ਬੰਦੇ ਨੇ ਜੀ, ਸਾਰੇ ਇੱਕ ਦੂਜੇ ਦੇ ਇੰਨੀ ਹੈਲਪ ਕਰਦੇ ਨੇ।
ਜੀ। ਹੂੰ
ਬਾਕੀ ਤੁਹਾਨੂੰ ਦੱਸਿਆ ਜੀ, ਮੇਰੇ ਚਾਚੇ ਜੀ ਦਾ ਬੇਟਾ ਹੈ ਬਲਵੀਰ ਸਿੰਘ, ਉਹ ਵੀ ਮੇਰੀ ਹੈਲਪ ਬਹੁਤ ਕਰਦਾ ਹੈ, ਤਾਂ ਮੇਰੇ ਤੋਂ ਛੋਟਾ ਪਰ ਉਹਨੂੰ ਨੌਲੇਜ ਬਹੁਤ ਹੈ, ਉਹ ਵੀ ਹੈਲਪ ਵਧੀਆ ਕਰਦਾ ਜੀ।
ਹੂੰ ਜੀ ਜੀ, Very good. ਜਦੋਂ ਦੇ ਬਾਈ ਜੀ ਇਸ ਲਾਈਨ ਵਾਲੇ ਪਾਸੇ ਆਏ, ਕਿੰਨੀ ਕੁ ਸੰਤੁਸ਼ਟੀ ਆ?
ਹਾਂਜੀ, ਬਹੁਤ ਸੰਤੁਸ਼ਟੀ ਹੈ ਜੀ।
ਹੂੰ ਕਦੇ ਢਾਬਿਆਂ ਦੇ ਖਾਣੇ ਖੂਣੇ ਨਹੀਂ ਫਿਰ ਯਾਦ ਆਉਂਦੇ ਹੁਣ?
ਨਹੀਂ ਯਾਦ ਆਪਾਂ ਤਾਂ ਖੈਰ ਪਹਿਲਾਂ ਵੀ ਘਰ ਦੀ ਰੋਟੀ ਖਾ ਕੇ ਖੁਸ਼ ਸੀਗੇ ਜੀ, ਤੇ ਚਲੋ ਉਹ ਕੰਮ ਉਹ ਵੀ ਮਾੜਾ ਨਹੀਂ ਸੀਗਾ ਜੀ।
ਹੂੰ
ਆਪਾਂ ਅੱਜ ਕੰਮ ਨੂੰ ਨਿੰਦੀਏ, ਜਿਹੜੇ ਕੰਮ ਨੇ ਆਪਾਂ ਨੂੰ ਇੱਥੋਂ ਤੱਕ ਪਹੁੰਚਾਇਆ ਉਹ ਵੀ ਚੰਗਾ ਸੀ ਕੰਮ, ਪਰ ਉਮਰ ਦੇ ਹਿਸਾਬ ਨਾਲ, ਟਾਈਮ ਦੇ ਹਿਸਾਬ ਆਪਾਂ ਨੂੰ ਬਦਲਣਾ ਪੈਣਾ ਸੀਗਾ।
ਹੂੰ ਜੀ। ਹੂੰ
ਉਹਦੇ ਨਾਲ ਇਹ ਕੰਮ ਬਹੁਤ ਚੰਗਾ ਜੀ, ਕਿਉਂਕਿ ਉਹਦੇ ਵਿੱਚ ਨਾ ਥੋੜੀ ਜਿਹੀ ਹੁਣ ਇੱਕ ਤਾਂ ਰਿਸਕ ਵੱਧ ਗਈ, ਇੱਕ ਪਰੇਸ਼ਾਨੀ ਕੀ ਹੁੰਦੀ ਹੈ ਜੀ, ਕਦੇ ਬਾਰਾਂ ਵਜੇ ਜਾਣਾ, ਕਦੇ ਦੋ ਵਜੇ ਆਉਣਾ, ਕੋਈ ਟਾਈਮ ਲਿਮਟ ਨਹੀਂ ਹੈਗੀ ਵੀ ਕਦੋਂ ਜਾਣਾ ਕਦੋਂ ਆਉਣਾ।
ਹੂੰ ਹੂੰ
ਇੱਥੇ ਹੁਣ ਇੱਕ ਪੱਕਾ ਟਾਈਮ ਹੈ ਜੀ ਸਾਡਾ, ਇੱਥੇ ਆ ਰੂਮ ਬਣਿਆ ਹੋਇਆ।
ਹੂੰ
ਸਵੇਰੇ ਉੱਠ ਕੇ ਜੀ ਪਹਿਲਾ ਕੰਮ ਇਹ ਦੁਨੀਆ ਦਾ ਇਹੋ ਹੀ ਹੈ ਜੀ, ਮੱਝਾਂ ਦਾ ਜਾਂ ਡੈਰੀ ਦਾ ਲਾ ਲਓ, ਵੀ ਆਪਾਂ ਬਿਨਾਂ ਨਹਾਤੇ ਧੋਤੇ ਵੀ ਆਪਾਂ ਫਾਰਮ ਦੇ ਵਿੱਚ ਸਵੇਰੇ ਉੱਠ ਕੇ ਇਹਨਾਂ ਦੀ ਪਰਵਰਿਸ਼ ਕਰਨੀ ਸ਼ੁਰੂ ਕਰ ਸਕਦੇ ਹਾਂ।
ਹੂੰ
ਤੇ ਨਹੀਂ ਦੂਜੀ ਆਪਾਂ ਕੋਈ ਨੌਕਰੀ ਤੇ ਜਾਂਦੇ ਹਾਂ, ਕੋਈ ਕੰਮ ਤੇ ਜਾਂਦੇ ਹਾਂ, ਉਹਦੇ ਵਾਸਤੇ ਆਪਾਂ ਨੂੰ ਇੱਕ ਘੰਟਾ ਤਿਆਰ ਹੋਣ ਵਾਸਤੇ ਚਾਹੀਦਾ ਹੈ, ਪੰਦਰਾਂ ਵੀਹ ਮਿੰਟ ਦਾ ਆਪਣਾ ਰਸਤਾ ਹੁੰਦਾ ਹੈ, ਤਾਂ ਡੇਢ ਦੋ ਘੰਟੇ ਇਹ ਖਪਤ ਹੋ ਜਾਂਦੇ ਨੇ।
ਹੂੰ ਜੀ। ਭੈਣੇ ਫਿਰ ਇਹਨਾਂ ਦੇ ਕੋਈ ਨਾਮ ਨੂਮ ਤੁਸੀਂ ਰੱਖਿਆ? ਜ਼ਿਆਦਾਤਰ ਬੁੜੀਆਂ ਨੂੰ ਸ਼ੌਂਕ ਹੁੰਦਾ ਹੈ ਨਾ।
ਹਾਂਜੀ, ਰੱਖੇ ਹੋਏ ਜੀ।
ਹੂੰ ਸਾਰੀਆਂ ਦੇ ਨਾਮ ਭੈਣੇ ਫਿਰ ਮਾਰੇ ਤੋਂ ਝਾਕਦੀਆਂ ਆਈਆਂ।
ਇਹ ਆ ਜਾ ਜਗਦੀ, ਉਹ ਹਟ ਗਈਆਂ ਹੁਣ ਕਿ ਉਹਨਾਂ ਨੂੰ ਘੱਟ ਆਵਾਜ਼ ਮਾਰਦੇ ਨਾ।
ਉਹ ਹਟ ਗਏ, ਹੁਣ ਵੱਡੀਆਂ ਹੋ ਗਈਆਂ ਥੋੜ੍ਹੀਆਂ ਜਿਹੀਆਂ।
ਜੀ।
ਹਾਂਜੀ, ਉਹਦਾ ਨਾਂ ਰੂਬੀ ਰੱਖਿਆ ਹੈ।
ਵਾਹ ਜੀ ਵਾਹ। ਵੇਖੋ ਦਰਸ਼ਕੋ, ਸਾਡੀਆਂ ਭੈਣਾਂ ਦੇ ਸ਼ੌਂਕ ਦੇਖੋ ਤੁਸੀਂ। ਆਹ ਸਾਡੇ ਪਿੰਡਾਂ ਦੇ ਵਿੱਚ ਅਜਿਹੀਆਂ ਭੈਣਾਂ ਵੀ ਹੈਗੀਆਂ ਜਿਹੜੀਆਂ ਅਣਥੱਕ ਮਿਹਨਤ ਕਰਦੀਆਂ।
ਇਹਦਾ ਨਾਮ ਜੋ ਇਹ ਜੋਤੀ ਹੈ ਜੀ।
ਹੂੰ
ਇਹਦਾ ਨਾਮ ਜੋਤੀ ਰੱਖਿਆ ਹੋਇਆ।
ਇਹਦਾ ਹੁਣ ਵੀ ਜਦੋਂ ਬੈਠੀ ਹੈ ਨਾ ਜੀ, ਜਦੋਂ ਆਵਾਜ਼ ਮਾਰਤੀ ਉਹਦੀ ਛਾਲ ਮਾਰਦੀ ਹੈ ਜੀ।
ਇਹਦੇ ਹੁਣ ਵੀ ਆਵਾਜ਼ ਮਾਰਦੇ ਆ, ਹੁਣ ਵੀ ਉੱਠ ਜਾਂਦੀ ਹੈਗੀ ਹੈ। ਹੂੰ।
ਵਾਹ ਜੀ ਵਾਹ। ਭੈਣੇ ਫਿਰ ਜਦੋਂ ਬਾਈ ਡਰਾਈਵਰੀ ਲਾਈਨ ਵਾਲੇ ਪਾਸੇ ਸੀ, ਕਿਉਂਕਿ ਜਿਹੜੇ ਬੰਦੇ ਨੇ ਘਰੋਂ ਬਾਹਰ ਰਹਿਣਾ, ਚਲੋ ਉਹਨੂੰ ਤਾਂ ਮੁਸ਼ਕਲ ਹੈਗੀ ਆ, ਗਾਹਾਂ ਬੁੜੀਆਂ ਨੂੰ ਵੀ ਮੁਸ਼ਕਲ ਹੋ ਜਾਂਦੀ ਆ ਹਨਾ, ਵੀ ਹਜੇ ਆਇਆ ਨਹੀਂ, ਟ੍ਰੈਫਿਕ ਹੈ, ਧੁੰਦ ਹੈ, ਹਨੇਰਾ ਵਾਲਾ ਹੋ ਗਿਆ।
ਹਾਂਜੀ। ਹਾਂਜੀ।
ਜਦੋਂ ਦਾ ਫਿਰ ਇਹ ਕੰਮ ਸਟਾਰਟ ਕੀਤਾ, ਸੋਨੂੰ ਕੀ ਫੀਲ ਹੁੰਦਾ?
ਹਾਂਜੀ। ਨਹੀਂ, ਵਧੀਆ ਲੱਗਦਾ ਹੈਗਾ ਨਾ, ਕੁਛ ਘਰੇ ਹੁੰਦੇ ਨੇ ਬੱਚਿਆਂ 'ਚ, ਨਾਲੇ ਆਪਦਾ ਕੰਮ ਰਲ ਕੇ ਦੋਨੇ ਕਰੀ ਜਾਂਦੇ ਆ ਜੀ।
ਹੂੰ ਜੀ। ਸੋਡੀ ਫਿਰ ਮੇਨ ਕਿਹੜੇ ਕੰਮ ਤੇ ਪੱਕੀ ਡਿਊਟੀ ਲੱਗੀ ਵੀ ਆ?
ਅਸੀਂ ਧਾਰਾਂ ਕੱਢਣ ਤੇ ਜ਼ਿਆਦਾ, ਤੇ ਪੱਠੇ ਦਾ ਹੀ ਪਾਉਂਦੇ ਨੇਗੇ, ਬਾਹਰ ਅੰਦਰ ਕਰ ਦਿੰਦੀਆਂ ਨੇ ਜਾਂ ਫਿਰ ਲੇਟੀ ਬਣਾਉਣ ਤੇ ਬਸ ਜੀ।
ਹੂੰ ਜੀ
ਕਿਉਂ ਭਾਰਾ ਕੰਮ ਮੈਂ ਆਪਰੇਸ਼ਨ ਹੋਣ ਕਰਕੇ ਨਾ ਭਾਰਾ ਕੰਮ ਕਰ ਨਹੀਂ ਸਕਦੀ।
ਜੀ।
ਹਾਂਜੀ।
ਇਹਨਾਂ
ਫਿਰ ਧਾਰਾਂ ਫਿਰ ਕਿਸ ਤਰੀਕੇ ਨਾਲ ਕੱਢਦੇ ਹੋ ਫਿਰ? ਫਿਰ ਇੱਕ ਹੱਥ ਨਹੀਂ ਪੈਂਦੀਆਂ ਉਹ?
ਧਾਰਾਂ ਹੀ ਆ ਜੀ। ਨਹੀਂ ਜੀ, ਜਿਵੇਂ ਜਿਹੜੀਆਂ ਮੈਂ ਸਵੇਰੇ ਮੱਝਾਂ ਮੈਂ ਚੋਣੀਆਂ ਜੀ, ਉਹ ਸ਼ਾਮ ਨੂੰ ਇਹਨਾਂ ਨੇ ਚੋਣੀਆਂ ਨੇ।
ਜੀ।
ਜਿਹੜੀਆਂ ਇਹਨਾਂ ਨੇ ਸਵੇਰੇ ਚੋਈਆਂ ਸੀ, ਉਹ ਸ਼ਾਮ ਨੂੰ ਮੈਂ ਚੋਣੀਆਂ ਨੇ।
ਹੂੰ
ਦੂਜਾ ਇਹਨਾਂ ਦਾ ਕੰਮ ਕੀ ਹੈ ਜੀ, ਜਿਵੇਂ ਹੁਣ ਲੇਟੀ ਬਣਾਉਣੀ ਹੈ, ਉਹ ਇਹਨਾਂ ਦਾ ਕੰਮ ਹੈ ਜੀ।
ਹੂੰ ਜੀ।
ਬੱਚਿਆਂ ਦੇ ਨਾਲ ਫੀਡ ਰਲ ਕੇ ਭਿਉਣੀ ਹੈ, ਉਹ ਇਹਨਾਂ ਦਾ ਕੰਮ ਹੈ। ਧਾਰਾਂ ਅਸੀਂ ਵੰਡ ਕੇ ਚੋ ਲੈਂਦੇ ਹਾਂ। ਤੇ ਜਿੰਨੇ ਚਿਰ ਨੂੰ ਮੈਂ ਮੱਝਾਂ ਬਾਹਰ ਕੱਢਦਾ ਜੀ, ਕਿਉਂਕਿ ਰਾਤ ਨੂੰ ਬਾਹਰ ਬੰਨਣੀਆਂ ਪੈਂਦੀਆਂ ਜੀ, ਉਹਨੇ ਚਿਰ ਨੂੰ ਇਹ ਕੱਟੀਆਂ ਬਾਹਰ ਬੰਨ ਦਿੰਦੇ ਆ ਜੀ, ਕਟਰੂ ਇਹ ਬਾਹਰ ਬੰਨ ਦਿੰਦੇ ਆ, ਜਾਣੀ ਕਿ ਪਤਾ ਹੀ ਨਹੀਂ ਲੱਗਦਾ ਜੀ, ਅੱਧੇ ਕੁ ਘੰਟੇ 'ਚ ਕੰਮ ਅਸੀਂ ਸਾਰੇ ਨਿਬੇੜ ਦਿੰਦੇ ਆ।
ਹੂੰ ਜੀ। ਵਾਹ ਜੀ ਵਾਹ।
ਉਸੇ ਕੰਮ 'ਚ ਹੀ ਤਰੱਕੀ ਹੁੰਦੀ ਹੈ ਜਿੱਥੇ ਆਪਾਂ ਹੱਸ ਕੇ ਕੰਮ ਕਰਦੇ ਹਾਂ, ਹਨਾ ਜੀ?
ਹਾਂਜੀ ਹਾਂਜੀ।
ਉਹ ਝੋਟੀ ਬਾਰੇ ਵੀ ਥੋੜਾ ਜਿਹਾ ਡਿਟੇਲ ਦੇ ਦਿਓ ਜੀ, ਕਿੰਨੇ ਕੁ ਟਾਈਮ ਦੀ ਇਹ ਹੋਊਗੀ?
ਇਹ ਹੋ ਗਈ ਤਿੰਨ ਸਾਲ ਤੇ ਚਾਰ ਮਹੀਨਿਆਂ ਦੀ ਹੋ ਗਈ ਜੀ ਇਹ।
ਤਿੰਨ ਸਾਲ ਚਾਰ ਮਹੀਨਿਆਂ ਦੀ ਹੋਊਗੀ ਤੇ ਕੁਛ ਦਿਨ ਹੀ ਰਹਿ ਗਏ ਸੂਣ 'ਚ।
ਹਾਂਜੀ ਹਾਂ, ਉਨਾਹਠ ਗਿਆਰਾਂ ਬੋਲਦੀ ਹੈ ਜੀ ਇਹ।
ਹੂੰ।
ਤੇ ਇਹ ਪਹਿਲੀ ਮੱਝ ਦੀ ਮਗਰ ਕੱਟੀ ਜਿਹੜੀ ਆਈ ਸੀ ਉਹ ਹੈ।
ਦਰਸ਼ਕੋ ਚੈੱਕ ਕਰੋ, ਥੋੜਾ ਜਿਹਾ ਮੈਥੋਂ ਉਪਰਾ ਕਰਦੀ ਆ, ਨਾੜਾਂ ਤੁਸੀਂ ਚੈੱਕ ਕਰੋ ਹਨਾ, ਸਕਿਨ ਚੈੱਕ ਕਰ ਲਓ। ਦੇਖੋ ਤੁਸੀਂ, ਬਹੁਤ ਪਤਲੀ ਸਕਿਨ ਵੀ ਆ। ਤੇ ਦੁੱਧ ਦੇ ਰਿਕਾਰਡ ਦਾ ਵੀ ਕਿੱਥੋਂ ਤੱਕ ਚਾਂਸ ਤੁਹਾਨੂੰ ਲੱਗਦੇ ਆ ਜੀ?
ਸਾਨੂੰ ਹੈਗਾ ਜੀ ਵੀ ਘੱਟੋ ਘੱਟ ਤੇਰਾਂ ਚੌਦਾਂ ਦਾ ਦੇਣਾ ਚਾਹੀਦਾ ਜੀ, ਜਿਸ ਹਿਸਾਬ ਨਾਲ ਚੰਗੀ ਨਸਲ ਚੋਂ ਹੈ ਜੀ।
ਹੂੰ ਜੀ। ਫਿਰ ਸੂਣ ਵਾਲੀ ਨੂੰ ਕੀ ਚੀਜ਼ ਪਾਉਣੇ ਹੋ, ਹੋਰ ਕੀ ਐਕਸਟਰਾ ਚੀਜ਼ ਦਿੰਦੇ ਹੋ?
ਨਹੀਂ ਜੀ, ਫਿਲਹਾਲ ਤਾਂ ਕੱਲੀ ਉਹੀ ਹੈ ਜੀ, ਆਪਣਾ ਟ੍ਰਾਂਜੀਸ਼ਨ ਫੀਡ ਚੱਲ ਰਹੀ ਹੈ ਜੀ, ਤੇ ਜਾਂ ਮੈਟਾਬੋਲਾਈਟ ਪਾ ਦਿੰਦੇ ਥੋੜਾ ਬਹੁਤਾ ਪਾਊਚ ਉਹ ਪਾ ਦਿੰਦੇ ਆ, ਕੱਲੀ ਇਹੀ ਫੀਡ ਤੇ ਹੈ ਜੀ।
ਹੂੰ ਜੀ। ਦੇਖੋ ਦਰਸ਼ਕੋ, ਜਗ੍ਹਾ ਬਹੁਤ ਘੱਟ ਦੇ ਵਿੱਚ ਵੀਰ ਵਰਗਿਆਂ ਨੇ ਬਣਾਇਆ। ਇਹ ਫਿਰ ਸਾਰਾ ਸੈਟਅਪ ਆਪਾਂ ਨਵਾਂ ਹੀ ਤਿਆਰ ਕੀਤਾ ਜੀ?
ਇਹ ਨਵਾਂ ਕੀਤਾ ਜੀ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਬਾਰ੍ਹਵੇਂ ਮਹੀਨੇ ਚ ਆਪਾਂ ਇੱਧਰ ਲੈ ਕੇ ਆਉਂਦੇ ਆ ਜੀ ਪਸ਼ੂ।
ਹੂੰ ਹੂੰ
ਤੇ ਕਾਨੇ ਦੀ ਛੱਤ ਤਾਂ ਪਾਈ ਹੈ ਜੀ ਆਪਾਂ ਵੀ ਇਹ ਠੰਡੀ ਰਹਿੰਦੀ ਹੈ ਜੀ।
ਹੂੰ
ਤੇ ਪ੍ਰਬੰਧ ਵਧੀਆ ਆਪਦੇ ਹਿਸਾਬ ਨਾਲ ਤਾਂ ਵਧੀਆ ਕੀਤਾ ਜੀ, ਫਿਰ ਵੀ ਜੇ ਕੋਈ ਕਮੀ ਰਹਿ ਗਈ ਤਾਂ ਚਲੋ ਗਾਂਹ ਨਿਕਲ ਜਾਂਦੀ ਹੈ ਜੀ।
ਜੀ।
ਹੁਣ ਪੱਖੇ ਵੀ ਕੱਲੀ ਕੱਲੀ ਮੱਝ ਤੇ ਆ, ਫੌਗਰ ਲੱਗੇ ਹੋਏ ਨੇ ਜੀ।
ਚਲੋ ਕੁਛ ਹੂੰ
ਸਭ ਤੋਂ ਵੱਡੀ ਗੱਲ ਆ ਜਿਹੜਾ ਆਪਾਂ ਥਾਂ ਛੱਡਿਆ ਹੋਇਆ ਜੀ ਇੱਧਰ।
ਦੇਖੋ ਦਰਸ਼ਕੋ, ਆਹ ਪੁਆਇੰਟ ਆਪਾਂ ਵੀਰ ਨੂੰ ਕਹਿਣ ਹੀ ਲੱਗਿਆ ਸੀ ਵੀ ਆਹ ਚੀਜ਼ ਦਾ ਦਰਸ਼ਕਾਂ ਨੂੰ ਜ਼ਰੂਰ ਦੱਸੋ। ਕਈ ਵੀਰ ਆ ਵੀ ਕੰਧ ਦੇ ਨਾਲ ਖੁਰਲੀ ਬਣਾ ਲੈਂਦੇ ਆ, ਤੇ ਵੇਖੋ ਤੁਸੀਂ ਮਿਹਨਤ ਦੇ ਨਾਲ ਨਾਲ ਸਮਾਰਟ ਵਰਕਿੰਗ ਦੀ ਗੱਲ ਕਰੀਏ, ਸਪੇਸ ਰੱਖੀ ਆ ਵੀਰ ਨੇ, ਪਸ਼ੂਆਂ ਦੇ ਵਿੱਚ ਜਾਣ ਦੀ ਲੋੜ ਨਹੀਂ, ਬੱਚਾ ਵੀ ਇੱਕ ਟਾਈਮ ਪੱਠੇ ਪਾ ਸਕਦਾ, ਲੇਡੀਜ਼ ਵੀ ਪਾ ਸਕਦੀ ਆ। ਤੇ ਵਿੱਚ ਵਿੱਚ ਦੇਖਿਓ ਤੁਸੀਂ, ਇੱਧਰ ਦੇਖੋ ਸੈਟਅਪ ਬਣਾਇਆ ਪਿਆ, ਕੋਲੇ ਤੂੜੀ ਵਾਲਾ ਸੈਟਅਪ ਬਣਾਇਆ, ਪਸ਼ੂਆਂ 'ਚ ਵੜਨ ਦੀ ਲੋੜ ਨਹੀਂ, ਬਾਹਰ ਦੀ ਬਾਹਰ ਹੀ ਸਾਰਾ ਕੰਮ ਹੈ ਜਿਹੜਾ ਉਹ ਕਵਰ ਹੋ ਜਾਂਦਾ। ਅੱਛਾ, ਇਹਦੇ 'ਚ ਪਾਣੀ ਛੱਡਣ ਦੀ ਵੀ ਜ਼ਰੂਰਤ ਨਹੀਂ ਹੋਵੇ ਤੁਸੀਂ ਜਿਹੜਾ ਪ੍ਰੋਪਰ ਸੈਟਅਪ ਇੱਥੇ ਲਾਤਾ ਜੀ, ਹੈਨਾ?
ਹਾਂਜੀ ਹਾਂ, ਤੂੜੀ ਦਾ ਵੀ ਇਹ ਆ ਜੀ, ਜਿਹੜੀਆਂ ਟਰਾਲੀਆਂ ਨੇ ਪਾਉਣੀ ਆਪਾਂ ਤੂੜੀ ਉਧਰ ਦੀ ਆ, ਉਹ ਵੱਡਾ ਗੇਟ ਆ ਜੀ, ਟਰਾਲੀ ਤੂੜੀ ਪਾਉਣੀ ਉਧਰ ਦੀ ਆ ਤੇ ਇੱਧਰ ਦੀ।
ਹਾਂਜੀ। ਪਾਉਣੀ ਉਧਰ ਦੀ ਆ, ਕੱਢ ਇੱਧਰ ਦੀ ਲੈਣੀ।
ਹੁਣ ਇਹ ਆ ਜੀ, ਜਿਵੇਂ ਹੁਣ ਐਤਕੀ ਮੀਂਹ ਬਹੁਤ ਪਿਆ ਜੀ, ਬਰਸਾਤਾਂ 'ਚ ਚਿੱਕੜ ਹੋ ਜਾਂਦਾ ਜੀ ਉਧਰ ਕੱਚੇ ਥਾਂ 'ਚ, ਆਪਾਂ ਇੱਥੋਂ ਉਧਰ ਪੈਰ ਨਹੀਂ ਲਿਬੜਨੇ ਜੀ, ਨਾ ਇੱਧਰ ਪਿਸ਼ਾਬ 'ਚ ਜਾਂ ਗੋਹੇ 'ਚ ਪੈਰ ਲਿਬੜਨ, ਇੱਧਰੋਂ ਤੂੜੀ ਪਾ ਕੇ ਇੱਧਰੋਂ ਦੀ ਪਾਉਣੀ ਹੈ, ਨਾ ਮੱਝ ਕੋਈ ਆਪਣੇ ਪੂਛ ਮਾਰੇ ਨਾ ਆਪਾਂ ਨੂੰ ਲਵੇੜੇ।
ਹੂੰ ਜੀ। ਹਾਂ ਜੀ। ਹੂੰ
ਇਹਦਾ ਇੱਕ ਹੋਰ ਫਾਇਦਾ ਜੀ, ਪੱਠੇ ਇੱਧਰ ਅਸੀਂ ਬਾਲਟੀਆਂ ਐ ਰੱਖ ਦਿੰਦੇ ਆ ਲੈਣ ਬਾਹਰ, ਜਿਹੜੀ ਮੱਝ ਨੂੰ ਮਤਲਬ ਤੂੜੀ ਪਾਤੀ ਉਸ ਦੀ ਸੰਨੀ ਚੱਕ ਕੇ ਉਹਦੇ ਰਲਾ ਦਿੰਦੇ ਆ।
ਜੀ।
ਜੇ ਆਪਾਂ ਪਿੱਛੇ ਰੱਖਾਂਗੇ ਤਾਂ ਪਿੱਛੇ ਲਵੇੜਦੀਆਂ ਵੀ ਨੇ, ਜਾਂ ਕੋਲੇ ਰੱਖਾਂਗੇ ਤਾਂ ਕਈ ਵਾਰੀ ਡੋਲ ਦਿੰਦੀਆਂ ਨੇ, ਇਹ ਵੀ ਪ੍ਰੋਬਲਮ ਆਉਂਦੀ ਹੈ।
ਹਾਂ, ਵਾਹ।
ਦੂਜੀ ਗੱਲ ਇਹ ਆ ਜੀ, ਆਪਣੇ ਜਿਵੇਂ ਹੁਣ ਚਲੋ ਆਪਣੇ ਤਾਂ ਮੱਝ ਹੈ ਨਹੀਂ ਕੋਈ ਪਹਾੜੇ ਵਾਲੀ, ਵੀ ਸਾਰੀਆਂ ਕਟਰੂਆਂ ਦੀ ਮਿਲਦੀਆਂ, ਜੇ ਕੋਈ ਕਟਰੂ ਆਪਣਾ ਵੀ ਪਹਾੜੇ ਵਾਲੀ ਮੱਝ ਵੀ ਹੋਵੇ,
ਹੂੰ ਹੂੰ ਹੂੰ
ਥੱਲੇ ਕਰੋ ਕੱਪੜੇ ਨਹੀਂ ਉਹ।
ਇੱਧਰ ਬੱਚਾ ਖੜ ਕੇ ਵੀ ਪਹਾੜਾ ਪਾ ਸਕਦਾ ਜੀ, ਡਰ ਨਹੀਂ ਰਹਿੰਦਾ ਵੀ ਮੇਰੇ ਮੱਝ ਮਾਰੇ ਨਾ, ਤੇ ਕੋਈ ਪ੍ਰੋਬਲਮ ਨਹੀਂ ਆਉਂਦੀ ਵੀ ਇੱਧਰ ਖੜ ਕੇ ਬੰਦਾ ਪਹਾੜਾ ਝਾੜ ਬਣਾਉਂਦੇ।
ਹੂੰ ਪਹਾੜਾ ਤੁਸੀਂ ਝਾੜ ਨੂੰ ਕਹਿ ਦਿੰਦੇ ਹੋ।
ਹਾਂ ਜੀ ਹਾਂ,
ਬਾਈ ਜੀ, ਖੁਰਲੀ ਤੁਸੀਂ ਬਣਾਈ ਬਹੁਤ ਘੈਂਟ ਤਰੀਕੇ ਨਾਲ, ਇਹ ਕੋਈ ਮਿਸਤਰੀ ਦਾ ਦਿਮਾਗ ਸੀ ਜਾਂ ਤੁਹਾਡਾ ਆਪਦਾ ਹੀ ਸੀ?
ਇਹ ਰਲ ਮਿਲ ਕੇ ਲਾ ਲਓ ਜੀ, ਆਪਾਂ ਸੋਚਿਆ ਸੀਗਾ ਵੀ ਬਣਾਉਣੀ ਇਸ ਤਰ੍ਹਾਂ ਜੀ, ਪਰ ਸਾਡੇ ਜਿਹੜੇ ਮਿਸਤਰੀ ਆ, ਮੇਰਾ ਵੱਡਾ ਭਾਈ ਮੰਨ ਲਓ ਆਪਣਾ ਦੋਸਤ ਹੈ ਜੀ ਉਹ, ਤੇ ਉਹ ਪੂਰੇ ਸ਼ੌਂਕ ਨਾਲ ਹੀ ਫਾਰਮ ਨੂੰ ਬਣਾ ਕੇ ਗਿਆ।
ਹੂੰ ਜੀ।
ਭੁਪਿੰਦਰ ਸਿੰਘ ਠੇਕੇਦਾਰ ਆ ਬਾਈ, ਆਪਣਾ ਦੋਸਤ ਆ ਪਿੰਡੋਂ ਆ, ਇਹ ਉਹਨਾਂ ਨੇ ਬਣਾਈ ਹੈ ਜੀ।
ਜੀ। ਹੂੰ ਜੀ। ਦੇਖੋ ਦਰਸ਼ਕੋ, ਸੈਟਅਪ ਦੇਖੋ ਤੁਸੀਂ, ਬਿਜਲੀ ਵਾਲਾ ਕੰਮ ਵੀ ਇੱਧਰ ਨਿਬੇੜਦਾ, ਕਈ ਵਾਰੀ ਪਿੱਛੋਂ ਖੁੱਲ ਜੇ ਤਾਂ ਉਹ ਵੀ ਕੋਈ ਟੈਨਸ਼ਨ ਨਹੀਂ ਹੈ ਨਾ। ਦੇਖੋ ਵੀਰ ਨੇ ਸੁੱਚਾਂ ਇੱਧਰ ਲਾਤੀਆਂ, ਉਹ ਦੇਖੋ ਮੋਟਰ ਵਾਲੀ ਪਾਈਪ ਲਾਈ ਹੈ ਪਸ਼ੂ ਨਮਾਉਣ ਵਾਸਤੇ, ਹੈ ਨਾ ਜੀ?
ਹਾਂ, ਇਹ ਦੋ ਲਾਈਆਂ ਜੀ, ਇੱਕ ਇੱਧਰ ਲਾਈ ਹੈ, ਇੱਕ ਉੱਧਰ ਲਾਈ ਹੈ ਜੀ।
ਹੂੰ ਵਾਹ ਜੀ ਵਾਹ, ਬਹੁਤ।
ਇਹ ਸੁੱਚਾਂ ਵੀ ਤਾਂ ਲਾਈਆਂ ਜੀ ਆਪਾਂ, ਬਹੁਤ ਵੀਰ ਕਹਿੰਦੇ ਸੀ ਵੀ ਇੱਕ ਸੁੱਚ ਤੋਂ ਪੱਖੇ ਚਾਲੂ ਕਰ ਦਿਓ।
ਹਾਂਜੀ ਹਾਂਜੀ।
ਕਈ ਵਾਰੀ ਕੀ ਹੁੰਦਾ ਜੀ, ਆਪਾਂ ਕੁਛ ਮੱਝਾਂ ਦੇ ਪੱਖੇ ਚਲਾਉਣੇ ਹੁੰਦੇ ਆ, ਕੋਈ ਤਾਜ਼ੀ ਸੂਈ ਹੁੰਦੀ ਆ, ਉਹਨੂੰ ਹਵਾ ਦੀ ਨਹੀਂ ਲੋੜ ਹੁੰਦੀ, ਉਹ ਆਪਾਂ ਉਹ ਪੱਖਾ ਵੀ ਬੰਦ ਕਰ ਸਕਦੇ ਆ। ਆਹ ਪਲੱਗ ਵੀ ਤਾਂ ਲਾਏ ਨੇ, ਕੋਈ ਆਲ ਆਊਟ ਲਾਉਣਾ ਹੈ ਜਾਂ ਕੁਛ ਕੋਈ ਚੀਜ਼ ਲਾਉਣੀ ਹੈ ਤਾਂ ਕੱਲੀ ਕੱਲੀ ਮੱਝ ਤੇ ਆਪਾਂ ਸਾਰਾ ਦਿੱਤਾ ਹੋਇਆ ਜੀ ਇਹ।
ਹੂੰ ਅੱਛਾ, ਆਲ ਆਊਟ ਵਗੈਰਾ ਵੀ ਲਾਉਣੇ ਹੋ ਫਿਰ ਬੱਚੇ ਦੇ?
ਹਾਂਜੀ ਹਾਂ ਜੀ, ਲੋੜ ਪਈ ਤਾਂ ਉਹ ਵੀ ਲਾ ਸਕਦੇ ਆ।
ਵਾਹ ਜੀ।
ਸਾਰਾ ਪਹਿਲਾਂ ਸੋਚ ਕੇ ਚੱਲੇ ਆ ਜੀ ਆਪਾਂ।
ਹੂੰ ਬਹੁਤ ਵਧੀਆ ਬਾਈ, ਤੁਸੀਂ ਸੈਟਅਪ ਬਹੁਤ ਸੋਹਣੇ ਢੰਗ ਦਾ ਬਣਾਇਆ। ਬਾਈ ਜੀ ਦੇਖੋ, ਕਿਸੇ ਨੇ ਵੀ ਕੋਈ ਕਾਰੋਬਾਰ ਕਰਨਾ ਹੈ ਨਾ, ਹਰੇਕ ਨੇ ਦੋ ਰੁਪਈਆਂ ਦੇ ਮਾਰੇ ਨੇ ਕੰਮ ਕਰਨਾ ਹੁੰਦਾ ਹੈ।
ਹਾਂਜੀ ਬਿਲਕੁਲ ਜੀ।
ਕੋਈ ਕੱਟੀਆਂ ਤਿਆਰ ਕਰਦਾ, ਕੋਈ ਮੱਝਾਂ ਰੱਖਦਾ, ਕੋਈ ਗਾਈਆਂ ਰੱਖਦਾ ਜਾਂ ਕੋਈ ਘੋੜੀਆਂ ਰੱਖਦਾ, ਹਰੇਕ ਬੰਦਾ ਦੋ ਰੁਪਈਆਂ ਦਾ ਮਾਰਾ। ਦੁੱਧ ਦੁੱਧ ਦੀ ਗੱਲ ਕਰੀਏ, ਮਹੀਨੇ ਦਾ ਕਿੰਨੇ ਕੁ ਦਾ ਪੈ ਜਾਂਦਾ ਫਿਰ?
ਦੁੱਧ ਐ ਜੀ ਗੱਡੀ ਨਾਲੋਂ ਕਿਤੇ ਵਧੀਆ ਪੈ ਜਾਂਦਾ ਤੇ ਪਰ ਐ ਵੀ ਆਪਣਾ ਨਵਾਂ ਕੰਮ ਹੈ ਜੀ, ਉਸ ਹਿਸਾਬ ਨਾਲ ਇਹ ਚੱਲ ਰਿਹਾ ਹੈਗਾ।
ਹੂੰ ਜੀ। ਹੂੰ
ਹੁਣ ਜਿਵੇਂ ਤੁਹਾਨੂੰ ਦੱਸੀ ਪਹਿਲਾਂ ਮੇਰੇ ਕੋਲ ਛੇ ਮੱਝਾਂ ਸੀਗੀਆਂ, ਹੁਣ ਆਹ ਸੱਤਵੀਂ ਐਤਕੀ ਰਲ ਜੂਗੀ ਤੇ ਅੱਗਾਂ ਕੱਟੀਆਂ ਤਿਆਰ ਹੋ ਰਹੀਆਂ ਜੀ।
ਜੀ। ਹੂੰ ਹੂੰ
ਪਰ ਗੱਡੀ ਨਾਲੋਂ ਵਧੀਆ ਕੰਮ ਹੈ ਜੀ ਤੇ ਘਰੇ ਰਹਿ ਕੇ ਵਧੀਆ, ਜਾਣੀ ਕਿ ਜਿਹਨੇ ਨਵਾਂ ਕੰਮ ਵੀ ਸਟਾਰਟ ਕਰਨਾ ਹੈ, ਇੱਕ ਵਧੀਆ ਕੰਮ ਹੈ ਜੀ ਉਹਦੇ ਵਾਸਤੇ।
ਹੂੰ ਹੂੰ ਜੀ। ਇਧਰਲੇ ਪਾਸੇ ਬਲਜਿੰਦਰ ਫਿਰ ਤੁਸੀਂ ਕੋਈ ਮੈਟਿੰਗ ਵੀ ਨਹੀਂ ਕੀਤੀ ਬਾਈ, ਹੈ ਨਾ, ਪਸ਼ੂਆਂ ਦੇ ਥੱਲੇ, ਇਹ ਕੀ ਕਾਰਨ?
ਮੈਟਿੰਗ ਪਹਿਲਾਂ ਕੀਤੀ ਸੀ ਇੱਕ ਪਾੜ ਕੇ ਜੀ, ਹੁਣ ਸਿਆਲ 'ਚ ਨਵੇਂ ਲਿਆਵਾਂ ਲਿਆਵਾਂਗੇ।
ਹੂੰ ਜੀ।
ਹਾਂਜੀ ਹਾਂ, ਇਹ ਬਸ ਮੈਟਿੰਗ ਦਾ ਹੀ ਰਹਿੰਦਾ ਜੀ ਕੰਮ ਆਪਣਾ। ਮੈਂ ਕਿਹਾ ਚਲੋ ਨਵੇਂ ਉਹ ਤੋਂ ਸਿਆਲ 'ਚ ਹੀ ਲਾ ਦਿਆਂਗੇ।
ਇਹਦੇ ਤੇ ਪਸ਼ੂ ਤਿਲਕਦਾ ਵੀ ਹੈ ਨਹੀਂ ਵੈਸੇ ਉਹ, ਹਨਾ ਜੀ?
ਨਹੀਂ ਨਹੀਂ, ਤਿਲਕ ਦਾ ਕੋਈ ਨਹੀਂ ਜੀ, ਬਾਕੀ ਸਾਫ਼ ਸਫਾਈ ਰੱਖਦੇ ਹਾਂ ਜੀ ਆਪਾਂ।
ਜੀ।
ਤੇ ਤਿਲਕ ਦੇ ਜੇ ਕੋਈ ਤਿਲਕਣ ਹੋਵੇ, ਹੁਣ ਜੇ ਬੰਦਾ ਥੱਲੇ ਸਾਫ਼ ਹੀ ਨਾ ਕਰੂਗਾ ਜੀ, ਫਿਰ ਤਾਂ ਤਿਲਕਣ ਹੋ ਜਾਂਦੀ ਹੈ।
ਹੂੰ ਕਿੰਨੇ ਕੁ ਟਾਈਮ ਦੀ ਫਿਰ ਕੱਟੀ ਤਿਆਰ ਕਰ ਦਿੰਦੇ ਹੋ ਟੀਕੇ ਦੇ ਜੋ, ਕਿੰਨੇ ਕੁ ਟਾਈਮ ਦੀ?
ਕੱਟੀ ਆਪਣੇ ਕੋਲ ਸਵਾ ਕੁ ਦੋ ਸਾਲ ਦੀ ਤਿਆਰ ਹੋ ਜਾਂਦੀ ਹੈ ਜੀ, ਸਵਾ ਦੋ ਸੌ ਹੱਦ ਢਾਈ ਵੀ ਇੰਨੀ ਕੁ ਹੋ ਜਾਂਦੀ ਵੀ ਉਹ ਵੀ ਨਾਰਮਲ ਹੈ ਜੀ, ਆਪਾਂ ਕੋਈ ਐ ਨਹੀਂ ਵੀ ਉਹਨੂੰ ਅੱਡ ਡਾਈਟਾਂ ਪਾਉਂਦੇ ਆ, ਨਹੀਂ ਨਾਰਮਲ ਦੇ ਤੌਰ ਤੇ ਹੋ ਜਾਂਦੀ।
ਹੂੰ ਹੂੰ ਹੱਥ ਫੇਰੀ ਨਾਲ ਹੀ ਆ, ਹੱਥ ਫੇਰੀ ਤੁਹਾਡੇ ਜ਼ਿਆਦਾ, ਹਨਾ ਜੀ?
ਹਾਂਜੀ ਹਾਂ, ਹਾਂਜੀ ਹਾਂਜੀ।
ਅੱਛਾ, ਇਧਰਲੇ ਪਾਸੇ ਫਿਰ ਜਗ੍ਹਾ ਸਾਰੀ ਆਪਾਂ ਕੱਚੀ ਰੱਖੀ, ਇਹ ਫਿਰ ਸ਼ਾਮ ਨੂੰ ਕੱਢ ਦਿੰਦੇ ਹੋ?
ਇਹ ਐ ਜੀ ਵੀਹ ਫੁੱਟ ਆਪਣਾ ਵਰਾਂਡਾ ਹੈ ਤੇ ਵੀਹ ਫੁੱਟ ਹੀ ਕੱਚਾ ਰੱਖਿਆ, ਚਾਲੀ ਫੁੱਟ ਚੜਾਈ ਇਹ ਚੜਾਈ ਚ ਹੈ ਜੀ।
ਹੂੰ
ਤੇ ਇਹ ਆਪਾਂ ਤਾਂ ਰੱਖਿਆ ਜੀ, ਰਾਤ ਨੂੰ ਆਪਾਂ ਬਾਹਰ ਬੰਨ੍ਹਦੇ ਮੱਝਾਂ, ਇਸ ਸਾਈਡ ਮੱਝਾਂ ਆ ਜਾਂਦੀਆਂ ਸਾਰੀਆਂ, ਇੱਧਰ ਕਟਰੂ ਆ ਜਾਂਦੇ ਸਾਰੇ, ਵੀ ਰਾਤ ਨੂੰ ਬਾਹਰਲਾ ਮੌਸਮ ਹੋ ਜਾਂਦਾ ਜੀ, ਨਾਲੇ ਕੱਚੇ 'ਚ ਆਉਣ ਸਾਰੀ ਇੱਥੇ ਪਸ਼ੂ ਬਹਿ ਜਾਂਦੇ ਆ ਜੀ।
ਹੂੰ ਜੀ ਜੀ ਜੀ। ਆਉਣ ਵਾਲੇ ਸਮੇਂ ਦੇ ਵਿੱਚ ਬਾਈ ਦਾ ਫਿਰ ਕੀ ਸੁਪਨਾ?
ਸੁਪਨਾ ਜੀ ਵਾਹਿਗੁਰੂ ਦੇ ਹੱਥ ਆ ਜੀ, ਪਰ ਆਪਣੇ ਇਹ ਸੋਚਿਆ ਜੀ ਵੀ ਕੱਟੀ ਦਾ ਵੇਚਣੀ ਨਹੀਂ ਫਾਰਮ ਤੋਂ ਕਦੇ ਕਦੇ ਵੀ ਨਹੀਂ ਵੇਚਣੀ ਜੀ, ਤੇ ਜਿੰਨਾ ਵਧਿਆ ਜੀ ਉਨਾ ਹੀ ਵਧਾਵਾਂਗੇ।
ਹੂੰ ਜੀ। ਬਾਈ ਜੀ, ਕੋਈ ਭੈਣਾਂ ਨੂੰ ਵੀਰਾਂ ਨੂੰ ਵੀ ਤੁਸੀਂ ਸੁਨੇਹਾ ਦਿਓ, ਹਨਾ?
ਹਾਂਜੀ
ਤੁਸੀਂ ਵੀ ਲੰਬੇ ਸਮੇਂ ਤੋਂ ਇਸ ਲਾਈਨ ਵਾਲੇ ਪਾਸੇ ਆਏ ਤੇ ਉਸ ਕੰਮ ਨੂੰ ਤੁਸੀਂ ਇਸ ਕੰਮ ਨੂੰ ਕਾਮਯਾਬ ਵੀ ਬਹੁਤ ਕੀਤਾ।
ਮੈਂ ਤਾਂ ਇਹੀ ਸੁਨੇਹਾ ਦਿੰਦਾ ਜੀ, ਜਿਹੜੇ ਹੁਣ ਜਿਵੇਂ ਵੀਰ ਬਾਹਰ ਜਾਂਦੇ ਆ, ਚਲੋ ਜਿਨ੍ਹਾਂ ਦੀਆਂ ਮਜਬੂਰੀਆਂ ਵੱਖਰੀ ਗੱਲ ਹੈ ਜੀ, ਪਰ ਜੇ ਇੰਨੇ ਕੁ ਪੈਸੇ ਲਾ ਕੇ ਇੱਥੇ ਕੰਮ ਸ਼ੁਰੂ ਕਰਨਾ ਜੀ, ਬਹੁਤ ਵਧੀਆ ਕੰਮ ਹੈ ਜੀ।
ਹੂੰ
ਪਰ ਇਹਦੇ ਵਿੱਚ ਇੱਕੋ ਹੀ ਚੀਜ਼ ਮੇਨ ਹੈ ਵੀ ਪਰਿਵਾਰ ਦਾ ਸਹਿਯੋਗ ਬਹੁਤ ਜ਼ਰੂਰੀ ਹੈ।
ਹੂੰ
ਮੇਰੇ ਹੁਣ ਛੋਟੇ ਬੇਟੇ ਤੋਂ ਲੈ ਕੇ ਤੇ ਮੈਡਮ ਤੱਕ ਸਾਰਾ ਸਪੋਰਟ ਮੈਨੂੰ ਬਰਾਬਰ ਕਰਦੇ ਆ, ਤੇ ਸਪੋਰਟ ਦੇ ਨਾਲ ਹੀ ਬੰਦਾ ਅੱਗੇ ਵਧ ਸਕਦਾ ਜੀ।
ਜੀ ਵਾਹ
ਇਕੱਲੇ ਦਾ ਕੰਮ ਹੈ ਨਹੀਂ ਗਾ ਜੀ, ਜੇ ਅਗਲਾ ਆਖੇ ਇਕੱਲਾ, ਇਕੱਲੇ ਦੇ ਵੱਸ ਦਾ ਰੋਗ ਨਹੀਂ। ਜੇ ਭੈਣਾਂ ਵੀ ਨਾਲ ਸਾਥ ਦੇਣ ਤੇ ਵੀਰ ਵੀ ਸਾਥ ਉਹ ਮਤਲਬ ਉਹ ਕਰ ਲੈਣ, ਤੇ ਜਿੰਨੇ ਕੁ ਪਰਿਵਾਰ ਦੇ ਮੈਂਬਰ ਰਲ ਕੇ ਚਲਾਉਣਗੇ ਜੀ, ਉਨਾ ਸੌਖਾ ਹੋ ਜਾਂਦਾ। ਜਿਵੇਂ ਤੁਹਾਨੂੰ ਮੈਂ ਦੱਸਿਆ ਜੀ, ਸਾਡਾ ਕੰਮ ਹੈ ਜਿਹੜਾ, ਜਦੋਂ ਅਸੀਂ ਸਟਾਰਟ ਕਰਦੇ ਹਾਂ, ਸਵੇਰੇ ਵੀ ਪੱਠੇ ਪਾਉਣੇ ਸ਼ੁਰੂ ਕਰਦੇ ਹਾਂ, ਧਾਰਾਂ ਕੱਢਣੀਆਂ, ਅਸੀਂ ਮਿੰਟੋ ਮਿੰਟੀ ਸਾਨੂੰ ਪਤਾ ਹੀ ਨਹੀਂ ਲੱਗਦਾ ਜੀ। ਗੁਰੂ ਗੁਰਬਾਣੀ ਚੱਲਦੀ ਹੈ ਜੀ, ਤੇ ਜਪਜੀ ਸਾਹਿਬ ਦਾ ਪਾਠ ਪੂਰਾ ਹੋਣ ਤੋਂ ਪਹਿਲਾਂ ਪਹਿਲਾਂ ਅਸੀਂ ਸਾਰਾ ਕੰਮ ਹੀ ਨਿਬੇੜ ਲੈਂਦੇ ਹਾਂ।
ਵਾਹ ਜੀ ਵਾਹ, ਬਹੁਤ ਵਧੀਆ। ਨਾਲੇ ਸੁਬਾਹ ਉੱਠ ਖੜਦੇ ਹੋ, ਨਾਲੇ ਚਲੋ ਉਹਦਾ ਕੰਮ ਕਾਰ ਟਾਈਮ ਸਿਰ ਨਿਬੜ ਜਾਂਦਾ ਜੀ।
ਇਹ ਕੰਮ ਹੈ ਜੀ। ਹਾਂਜੀ ਹਾਂਜੀ, ਟਾਈਮ ਸਿਰ ਨਿਬੜ ਜਾਂਦਾ ਜੀ।
ਫਿਰ ਤੁਸੀਂ ਸਾਈਲੇਜ ਵਾਲੇ ਪਾਸੇ ਕਿਉਂ ਨਹੀਂ ਆਏ?
ਸਾਈਲੇਜ ਦੋ ਸਾਲ ਪਾਇਆ ਸੀਗਾ ਜੀ, ਅਸਲ ਆਪਣੇ ਕੋਲ ਉਦੋਂ ਜਗ੍ਹਾ ਵੀ ਹੈ ਨਹੀਂ ਸੀਗੀ, ਦੋਨੇ ਸਾਲ ਨਾ ਜੀ ਅੱਧਾ ਖਰਾਬ ਹੋ ਗਿਆ ਮੇਰਾ, ਤੇ ਐਤਕੀ ਤਾਂ ਨਹੀਂ ਪਾਇਆ ਗਿਆ।
ਹੂੰ
ਐਤਕੀ ਮੈਂ ਉਸ ਟਾਈਮ ਇੱਧਰ ਮਤਲਬ ਫਾਰਮ ਪਾ ਰਿਹਾ ਸੀਗਾ, ਤਾਂ ਐਤਕੀ ਉਧਰ ਟਾਈਮ ਹੀ ਨਹੀਂ ਨਿਕਲਿਆ ਜੀ।
ਜੀ।
ਗਾਂਹ ਤੋਂ ਦੇਖਾਂਗੇ ਜੀ, ਜੇ ਕੋਈ ਹੋਇਆ ਤਾਂ ਹੌਲੀ ਹੌਲੀ ਪਾ ਲਾਂਗੇ, ਨਹੀਂ ਵੈਸੇ ਤੂੜੀ ਤੇ ਤੇ ਹਰੇ ਤੇ ਵੀ ਮੱਝਾਂ ਠੀਕ ਨੇ ਜੀ।
ਜੀ, ਬਹੁਤ ਵਧੀਆ। ਬਾਈ ਜੀ, ਸਾਡੇ ਦਰਸ਼ਕਾਂ ਨੂੰ ਤੁਸੀਂ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਬਹੁਤ ਘੱਟ ਜਗ੍ਹਾ ਦੇ ਵਿੱਚ ਸੋਹਣੇ ਸੁਚੱਜੇ ਢੰਗ ਨਾਲ ਤੁਹਾਡੇ ਕੋਲੇ ਚੰਗੇ ਚੰਗੇ ਜਾਨਵਰ ਹੈ। ਸਾਡੀ ਭੈਣ ਦਾ ਵੱਡਾ ਸਹਿਯੋਗ ਹੈ, ਕਿਉਂਕਿ ਜਿੱਥੇ ਵੀ ਭੈਣਾਂ ਨਾਲ ਸਹਿਯੋਗ ਕਰਦੀਆਂ ਉਹੀ ਘਰ ਤਰੱਕੀ ਕਰਦਾ, ਜਿੱਥੇ ਪਰਿਵਾਰ ਦਾ ਸਹਿਯੋਗ ਹੈ।
ਹਾਂਜੀ ਹਾਂਜੀ,
ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ ਜੀ।